ਆ ਗਏ ਜੇ ਦੀਦੀ?
ਹਾਂ, ਆ ਗਈ।
ਅੱਛਾ।
ਕਦੋਂ ਕੁ ਦੇ ਆਏ ਆ ਭੂਆ ਹੋਣੀ?
ਭੂਆ ਹੁਣਾਂ ਨੂੰ ਤੇ ਹੋ ਹੀ ਗਿਆ ਜੇ ਅੱਧਾ ਪੌਣਾ ਘੰਟਾ, ਚਾਹ ਚੂਹ ਪੀ ਲਈ ਹੈ ਲੱਗਦੀ ਉਹਨਾਂ ਨੇ।
ਅੱਛਾ, ਠੀਕ ਆ। ਤੇ ਉਹ ਅਹ, ਫੁੱਫੜ ਜੀ ਤੇ ਉਹ ਬਾਹਰ ਲੰਮੇ ਪਏ ਸੀ ਉੱਥੇ।
ਹਾਂ। ਆਹੋ, ਤੇ ਗੱਲ ਸੁਣੋ, ਮੈਂ ਨਾ ਅੱਗੇ ਰਾਣੀ ਦੀਦੀ ਤੁਹਾਨੂੰ ਗੱਲ ਦੱਸਣੀ ਸੀਗੀ, ਅੱਗੇ ਵੀ ਮੈਂ ਤੁਹਾਨੂੰ ਦੱਸਣ ਦੀ ਵੀ ਮੈਂ ਗਈ ਤੇ ਮੈਨੂੰ ਉਧਰ ਬੁਲਾਇਆ ਹੀ ਨਹੀਂ ਇਹਨੇ।
ਹਾਂ। ਹੂੰ।
ਤੇ ਮੈਂ ਫਿਰ ਹਾਂ।
ਆਹ ਰਾਣੀ ਦੀ ਛੱਡ ਤੂੰ, ਮੈਂ ਤੈਨੂੰ ਦੱਸਾਂ, ਮੇਰੀ ਤਾਂ ਅੱਜ ਅਮਰੋ ਨਾਲ ਲੜਾਈ ਹੋ ਗਈ। ਤੂੰ ਤਾਂ ਬਾਹਰ ਨਿਕਲ ਕੇ ਨਹੀਂ ਦੇਖਿਆ।
ਕਦੋਂ? ਨਹੀਂ, ਜਦੋਂ ਤੁਸੀਂ ਗਏ ਤੇ ਉਦੋਂ ਮੈਂ ਨਹਾਉਣ ਵੜ ਗਈ ਤੇ ਬਾਅਦ ਵਿੱਚ ਮੈਂ ਰਾਣੀ ਦੀਦੀ ਵੱਲ ਚਲ ਗਈ ਤੇ ਤੁਸੀਂ ਮੈਂ ਜਦੋਂ ਮੈਂ ਨਿਕਲੀ ਉਦੋਂ ਨੂੰ ਤੁਸੀਂ ਚਲ ਵੀ ਗਏ।
ਮੈਂ ਜਾਨੀ ਪਈ ਤੇ ਨਾ ਮੈਨੂੰ ਵੇਖ ਕੇ ਉਹਦੇ ਨਿੰਬੂਆਂ ਦੇ ਬੂਟੇ ਦੇ ਪਿੱਛੇ ਲੱਗ ਗਈ, ਨਿੰਬੂ ਲੱਗੀ ਸੀ ਤੋੜਨ।
ਅੱਛਾ। ਹਾਂ।
ਮੈਂ ਤੇ ਉਦਾਂ ਹੀ ਜਾ ਕੇ ਪੁੱਛਿਆ, ਮੈਂ ਕਿਹਾ ਨਿੰਬੂ ਤੋੜਨ ਲੱਗੀ ਆ?
ਹਾਂ।
ਤੇ ਅੱਗੋਂ ਹੋਰ ਦੀਆਂ ਹੋਰ ਹੀ ਕਰੀ ਜਾਵੇ। ਮੈਨੂੰ ਫਿਰ ਚੜ੍ਹ ਗੁੱਸਾ ਗਿਆ, ਮੈਂ ਕੁੱਟੀ ਫਿਰ ਚੰਗੀ ਜਾ ਕੇ।
ਅੱਛਾ।
ਅੱਗੋਂ ਮੈਨੂੰ ਕਹਿੰਦੀ ਐ ਮੈਂ ਤੇ ਆਪਣੀ ਭੈਣ ਦਾ ਰਿਸ਼ਤਾ ਕਰਨਾ ਵਾ ਉੱਥੇ, ਤੂੰ ਲਾ ਲਾ ਜਿੰਨਾ ਮਰਜ਼ੀ ਜ਼ੋਰ।
ਹਾਏ। ਹਾਂ।
ਫਿਰ ਮੈਨੂੰ ਆ ਗਿਆ ਗੁੱਸਾ, ਮੈਂ ਵਜਾਈ ਫਿਰ ਚੰਗੀ।
ਹੂੰ।
ਫਿਰ ਮੈਂ ਉਹ ਜਦੋਂ ਮੈਂ ਮਾਰਾਂ ਤੇ ਫਿਰ ਕਹਿੰਦੀ ਹੁਣ ਤਾਂ ਮੈਂ ਕਰਨਾ ਹੀ ਕਰਨਾ ਰਿਸ਼ਤਾ, ਇਹ ਰਾਣੀ ਕੋ ਵੀ ਤਾਂ ਹੀ ਆ ਕੇ ਬਹਿੰਦੀ ਆ।
ਹਾਂ। ਹਾਂ। ਤੇ ਹੋਰ ਉਹ ਤੇ ਮੈਂ ਤੁਹਾਨੂੰ ਦੱਸਣ ਦੀ ਸੀਗੀ, ਪਲਾਨਿੰਗਾਂ ਤੇ ਉਹੀ ਹੋਣ ਡੀਆਂ ਸੀਗੀਆਂ।
ਹਾਂ, ਤੇ ਫਿਰ ਰਾਣੀ ਨੂੰ ਤੂੰ ਕੀ ਕਿਹਾ, ਬੁਲਾਇਆ ਜਾ ਕੇ?
ਮੈਂ ਤਾਂ ਚੌਲ ਲੈ ਕੇ ਗਈ ਸੀਗੀ, ਮੈਂ ਕਿਹਾ ਇੱਥੇ ਪਏ ਵੀ ਤੇ ਓਦਾਂ ਹੀ ਆ, ਤੇ ਚੱਲ ਦੇ ਆਉਣੀ ਆ।
ਹਾਂ। ਆਹੋ। ਹਾਂ।
ਤੇ ਕਹਿੰਦੀ ਅਸੀਂ ਤੇ ਚੌਲ ਖਾਂਦੇ ਹੀ ਨਹੀਂ
ਲੈ ਦੱਸ ਕਿੰਨੇ ਝੂਠ ਬੋਲਦੀ ਹੈ ਇਹ ਤੇ। ਭੈਣ ਭਰਾ ਕਿਤੇ ਕੁੱਕਰ ਚੁੱਕ ਕੇ ਲੈ ਜਾਂਦੇ ਹੁੰਦੇ ਜਦੋਂ ਮੈਂ ਚੌਲ ਬਣਾਇਆ ਹੁਣ ਇੱਥੇ।
ਆ। ਤੇ ਮੈਂ ਕਿਹਾ ਮੈਂ ਕਿਹਾ ਚੱਲ ਮਨਜੋਤ ਖਾ ਲੈਣਗੇ। ਤੇ ਕਹਿੰਦੀ ਗੱਲ ਸੁਣ ਲੈ ਖਬਰਦਾਰ ਮੇਰੀ, ਤੇ ਅੱਜ ਤੋਂ ਬਾਅਦ ਉਹਨੂੰ ਉਹਦਾ ਨਾਂ ਨਹੀਂ ਲੈਣਾ ਤੇ ਉਹਨੂੰ ਤੂੰ ਵੀਰ ਭਰਾ ਭਾਜੀ ਜੋ ਮਰਜ਼ੀ ਕਿਹਾ ਕਰ।
ਹਮ,
ਤੇ ਮੈਂ ਫਿਰ ਹੂੰ ਹਾਂ ਜੇ ਕਰਕੇ ਤੇ ਆ ਗਈ।
ਅੱਛਾ। ਹਾਂ ਹਾਂ।
ਆਹੋ।
ਲੈ ਦੱਸ, ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ।
ਹੂੰ।
ਮੈਂ ਹੁਣ ਭੂਆ ਜੀ ਹੁਣੀ ਆਏ ਨਾ ਤੇ ਗੱਲਾਂ 'ਚ ਕਰੂੰਗੀ ਅੱਜ ਭੂਆ ਨਾਲ ਗੱਲ।
ਹਾਂਜੀ। ਠੀਕ ਆ, ਤੇ ਏਦਾਂ ਕਰੋ ਫਿਰ ਤੁਸੀਂ ਮਿਲ ਹੀ ਆਓ।
ਆਹੋ, ਜਾਂ ਫਿਰ ਮੈਂ ਮਿਲ ਕੇ ਆਉਣੀ ਆ।
ਆਹੋ।
ਪਰ ਉੱਧਰ ਵੀ ਜਾ ਕੇ ਨਾ ਗੱਲ ਨਹੀਂ ਹੁੰਦੀ ਚੱਜ ਨਾਲ, ਜਾਂ ਤਾਂ ਮੈਂ ਇੱਧਰ ਬੁਲਾ ਲਿਆਵਾਂ ਫਿਰ ਉਹਨਾਂ ਨੂੰ।
ਆਹੋ, ਜਾਂ ਏਦਾਂ ਵੇਖ ਲਓ ਫਿਰ, ਹਨਾ, ਅਗਲੇ ਫਿਰ ਕਹਿਣਗੇ ਅਸੀਂ ਇੰਨੇ ਚਿਰ ਦੇ ਆਏ ਤੇ ਤੂੰ ਆਈ ਨੀ।
ਆਹੋ। ਉਹ ਮੈਂ ਤੇ ਇੱਧਰ ਤਾਂ ਆ ਗਈ, ਮੈਂ ਕਿਹਾ ਵੇਖਾਂ ਇਹ ਕੀ ਕਰਨ ਡਈ ਆ।
ਆਹੋ, ਮੈਂ ਤੇ ਆਪ ਅੱਜ ਬੋਰ ਹੀ ਹੋ ਗਈ ਸਾਰਾ ਦਿਨ ਫੋਨ ਤੇ।
ਤੂੰ ਬਾਹਰ ਨਿਕਲਿਆ ਕਰ, ਕੋਈ ਗੱਲ ਨਹੀਂ, ਐਵੇਂ ਨਾ ਅਹ ਕਰਿਆ ਕਰ ਵੀ ਬੁਲਾਉਂਦੀ ਨਹੀਂ। ਨਹੀਂ ਬੁਲਾਉਂਦੀ ਨਾ ਸਹੀ, ਮਨਜੋਤ ਤੇ ਬੁਲਾਉਂਦਾ ਹੀ ਆ ਨਾ।
ਅੱਜ ਉਹ ਵੀ ਨਹੀਂ ਸੀ ਨਾ ਘਰ ਹੈਗੇ ਤੇ ਓਦਾਂ ਤੇ ਮੈਂ ਚੱਲ ਨਿਕਲ ਨੁਕਲ ਕੇ ਤੇ ਬੁਲਾ ਲੈਣਾ ਸੀਗਾ।
ਅੱਛਾ ਅੱਛਾ।
ਹਾਂ ਦੀਦੀ, ਉਹ ਭੂਆ ਆ ਗਈ ਲੱਗਦਾ।
ਪਿੰਦਰ। ਹਾਂਜੀ ਭੂਆ ਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਜੀ, ਆ ਗਈ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਆਹ ਤਾਂ ਧੀ ਮੈਨੂੰ ਬਹੁਤੀ ਚੰਗੀ ਲੱਗਦੀ ਆ। ਤੇ ਹੋਰ ਠੀਕ ਠਾਕ?
ਹਾਂਜੀ, ਆ ਜਾਓ ਭੂਆ ਜੀ, ਬੈਠਦੇ ਫਿਰ।
ਅੱਛਾ ਚਲੋ।
ਮਨ
ਮੈਂ ਫਿਰ ਕੁਛ ਲੈ ਲਵਾਂ ਆਵਾਂ, ਚਾਹ ਬਣਾ ਲਾਂ?
ਹਾਂ ਮਨਪ੍ਰੀਤ।
ਨਹੀਂ ਪੁੱਤ, ਚਾਹ ਹੁਣੇ ਪੀਤੀ ਹੈ ਜੇ, ਮੈਂ ਉੱਥੋਂ ਪੀ ਕੇ ਆਈ ਆ ਤੇ ਮੈਂ ਆਖਣ
ਹਾਂਜੀ।
ਲੈ ਭੂਆ ਜੀ, ਫਿਰ ਕੀ ਆ, ਥੋੜੀ ਥੋੜੀ ਪੀਓ।
ਡਈ ਸੀ ਵੀ ਨਹੀਂ ਨਹੀਂ ਕੋਈ ਨਹੀਂ, ਮੈਂ ਚੱਲ ਪਿੰਦਰ ਆਉਂਦੀ ਤੇ ਫਿਰ ਮਿਲਦੀ ਆ। ਕੋਈ ਗੱਲ ਨਹੀਂ, ਆ ਜਾਓ ਤੁਸੀਂ, ਚਾਹ ਨਹੀਂ ਪੀਣੀ ਅੱਜ।
ਅੱਛਾ ਅੱਛਾ।
ਭੈਣਾ ਕਿੱਥੇ ਭੂਆ ਫੁੱਫੜ
ਫੁੱਫੜ ਜੀ ਤੇ ਚਲ ਗਏ ਆ, ਕਹਿੰਦਾ ਮੈਂ ਬੈਠਾ ਬੈਠਾ ਬੋਰ ਜਿਹਾ ਹੋਣ ਡਿਆ ਤੇ ਪੈਲੀ ਵੱਲ ਨੂੰ ਚਲ ਗਏ ਆ।
ਤੇ ਭੂਆ?
ਤੇ ਭੂਆ ਉਧਰ ਪਿੰਦਰ ਭਾਬੀ ਵੱਲ ਗਈ ਆ।
ਲੈ ਭੂਆ ਨੇ ਸਾਰੇ ਪੋਲ ਪੋਲ ਹੋਣੇ।
ਤੇ ਜਾ ਫਿਰ, ਚਲ ਜਾ ਭੂਆ ਵੱਲ ਹੀ।
ਕਿਆ ਭੂਆ ਨੂੰ ਉੱਥੇ ਮਿਲਦਾ ਜਾ ਕੇ।
ਜਾ ਮਿਲਿਆ ਫਿਰ।
ਰਾਣੀ ਦੇ ਉਹ ਸਹੁਰਿਆਂ ਵੱਲ ਨਹੀਂ ਗਏ ਫਿਰ ਤੁਸੀਂ? ਕੀ ਹੋਇਆ ਭੂਆ ਜੀ, ਚੁੱਪ ਜਿਹੀ ਕਰ ਗਏ ਤੁਸੀਂ?
ਨਹੀਂ ਪੁੱਤ, ਚੁੱਪ ਨਹੀਂ ਮੈਂ ਕੀਤੀ।
ਹਮ।
ਰਾਣੀ ਦੇ ਸਹੁਰੇ ਤੇ ਟਾਈਮ ਹੀ ਨਹੀਂ ਲੱਗਾ ਜਾਣ ਦਾ। ਹੁਣ ਕੋਈ ਗੱਲ ਨਹੀਂ ਆ, ਭਰੀਣੇ ਦਾ ਹਿਸਾਬ ਕਿਤਾਬ ਵੇਖਣਾ ਨਾ ਜਿੱਦਾਂ ਕਰ ਆ ਕੇ ਫਿਰ ਬਾਅਦ ਚ ਜਾਵਾਂਗੇ।
ਤੇ ਫਿਰ ਉਹਨਾਂ ਨੂੰ ਦੱਸਣਾ ਨੀ ਫਿਰ ਇਹਨੇ ਦਾ ਆਪਾਂ?
ਫੋਨ ਹੀ ਕਰ ਦਾਂਗੇ, ਫੋਨ ਹੀ ਕਰ ਦਾਂਗੇ, ਆਪੇ ਆ ਜਾਣਗੇ। ਸੱਸ ਹੀ ਆ ਉਹਦੀ, ਉੱਥੇ ਕੌਣ ਆ, ਚੱਲ ਆ ਜਾਊਗੀ।
ਆਹੋ ਇਹ ਤੇ ਹੈ ਆ।
ਤੇ ਮੈਨੂੰ ਤੇ ਏਦਾਂ ਟੈਨਸ਼ਨ ਹੀ ਖਾਈ ਜਾਂਦੀ ਜਦੋਂ ਮੈਂ ਆਉਣੀ ਆ ਪਿੱਛੋਂ ਘਰੋਂ ਆਪਣੇ, ਉਦੋਂ ਤੇ ਬੜੇ ਚਾਅ ਨਾਲ ਆਈਦਾ ਪੇਕੇ ਚੱਲੇ ਆ। ਜਦੋਂ ਗਾੜੀ ਆਉਣੀ ਭਰਜਾਈਆਂ ਨੀ ਭਰਾ ਨੀ ਦਿਖਦੇ, ਫਿਰ ਮੇਰਾ ਜੀਅ ਡੁੱਬ ਜਾਂਦਾ ਵੀ। ਹਾਏ ਹਾਏ।
ਨਾ ਭੂਆ ਜੀ, ਏਦਾਂ ਨਾ ਕਰਿਆ ਕਰੋ, ਕੋਈ ਗੱਲ ਨੀ, ਫਿਰ ਕੀ ਹੋਇਆ, ਉਹਨਾਂ ਦੀ ਜਗ੍ਹਾ ਹੁਣ ਅਸੀਂ ਤਾਂ ਹੈਗੇ ਹੀ ਆ ਨਾ।
ਤੁਸੀਂ ਤੇ ਹੈਗੇ ਪੁੱਤ, ਨਵੇਂ ਨਰੋਏ ਰਹੋ, ਮਾਲਕ ਕਿਰਪਾ ਰੱਖੇ ਸੱਚੇ ਪਾਤਸ਼ਾਹ।
ਇੰਨੀ ਟੈਨਸ਼ਨ ਨਾ ਲਿਆ ਕਰੋ, ਨਾਲੇ ਹੁਣ ਤੁਸੀਂ ਤਾਂ ਹੈਗੇ ਸਾਡੇ ਕੋਲ, ਹੋਰ ਕੌਣ ਆ?
ਹੈਗੇ ਤੇ ਹੈ ਪੁੱਤ, ਉਹਨਾਂ ਦੀ ਵੀ ਕਿਹੜੀ ਉਮਰ ਸੀਗੀ, ਉਹ ਵੀ ਤੇ ਕਿਤੇ ਨਾਲ ਹੰਡਣ ਜੋਗੇ ਸੀਗੇ। ਕਿਤੇ ਏਡੀ ਛੇਤੀ ਰੱਬ ਨੂੰ ਛੇਤੀਆਂ ਪੈ ਗਈਆਂ, ਕਿਤੇ ਗਾੜੀ ਪਿਛਾੜੀ ਜਿੱਦਾਂ ਆਂਹਦੇ ਹੁੰਦੇ ਲੀਹ ਤੁਰ ਪਈ ਸਾਡੇ ਘਰ ਦੀ।
ਹਾਂਜੀ।
ਮੈਂ ਤੇ ਇਹੋ ਹੱਥ ਜੋੜਦੀ, ਮਾਲਕਾ ਗਾੜੀ ਸੁੱਖ ਸ਼ਾਂਤੀ ਰੱਖੀ ਸੱਚੇ ਪਾਤਸ਼ਾਹ।
ਇਹ ਤਾਂ ਹੈ ਆ। ਚਲੋ ਕੋਈ ਨੀ, ਤੁਸੀਂ ਇੰਨੀ ਫਿਕਰ ਨਾ ਕਰਿਆ ਕਰੋ, ਇੰਨੀ ਟੈਨਸ਼ਨ ਨਾ ਲਿਆ ਕਰੋ।
ਹਾਂ ਚਲੋ ਮਹਾਰਾਜ ਨੇ ਤੇ ਪਾਇਆ ਉਹਨੇ ਤੇ ਉਹਨੇ ਕੱਟਣੀ ਆ, ਦੁੱਖ ਉਹੀ ਪਾਉਂਦਾ ਉਹੀ ਕੱਟਦਾ ਵਾ।
ਹਾਂਜੀ ਇਹ ਤੇ ਹੈਗਾ ਹੀ।
ਆਪਣਾ ਚਾਹ ਮੈਂ ਪੀਵਾਂ।
ਹਾਂਜੀ ਬੋਲੋ।
ਕੀ ਆ?
ਮੈਂ ਤਾਂ ਚਾਹ ਹੁਣ ਦੋ ਕੱਪ ਹੀ ਬਣਾਈ ਆ, ਇੱਕ ਪਿੰਦਰ ਦੀ ਲਈ ਤੇ ਭੂਆ ਜੀ ਲਈ।
ਹੋਰ ਨਹੀਂ ਬਣਾਈ?
ਹੋਰ ਮੈਂ ਤੇ ਪੀਂਦੀ ਨੀ।
ਤੇ ਮੈਂ ਪੀਣੀ ਸੀ ਨਾ।
ਤੇ ਮੈਨੂੰ ਤੁਸੀਂ ਇਨਵੀਟੇਸ਼ਨ ਭੇਜਿਆ ਸੀ ਕਿ ਮੈਂ ਲੱਗਿਆ ਹੋਣਾ।
ਤੁਹਾਡੇ ਘਰ ਉਹਨਾਂ ਨੇ ਚਾਹ ਖੁੱਲੀ ਬਣਾਉਣੀ ਪਿਆ ਕਰਨੀ ਹੈ, ਕੋਈ ਆ ਵੀ ਸਕਦਾ ਵਾ।
ਕੋਈ ਨੀ, ਜਦੋਂ ਮੈਂ ਆਉਂਗੀ ਉਦੋਂ ਵੇਖੀ ਜਾਊਗੀ। ਪਰੇ ਹੋ ਨਾ ਚਾਹ ਲੈ ਕੇ ਜਾਵਾਂ।
ਉਹ ਕਰਦੀ ਕੀ ਆ?
ਹਾਂ।
ਮੈਂ ਵੀ ਉਹ ਬਾਬਾ ਮੇਰੇ ਤਾਂ ਹੱਥ ਕਾਪੀ ਵਾਸਤੀ।
ਤੇ ਹੁਣ ਮੈਂ ਇਹਦੇ ਚੋਂ ਕੀ ਅੱਧੀ ਅੱਧੀ ਕਰਾਂ? ਤੁਸੀਂ ਕਹੋ ਮੈਂ ਨੀ ਪੀਣੀ ਚਾਹ।
ਜਾ ਲੈ ਜਾ ਫਿਰ।
ਇਹ ਹੁਣ ਮਨਪ੍ਰੀਤ ਰਹੂਗੀ ਤੁਹਾਡੇ ਕੋਲ ਅਜੇ?
ਹਾਂਜੀ ਭੂਆ ਜੀ, ਰਹਿਣਾ ਹੀ ਆ।
ਅੱਛਾ ਅੱਛਾ ਅੱਛਾ। ਤੇ ਇਹਦੇ ਮੰਮੀ ਡੈਡੀ ਦਾ ਆਇਆ ਫੋਨ ਫਾਨ?
ਹਾਂਜੀ ਭੂਆ ਜੀ, ਆ ਜਾਂਦਾ ਆ।
ਅੱਛਾ
ਮੰਮੀ ਦੇ ਫੋਨ ਕੱਟਦੇ ਹੀ ਨਹੀਂ ਆ ਤੇ।
ਇਹ ਤੇ ਸਗੋਂ ਕਿੰਨਾ ਕਿੰਨਾ ਚਿਰ
ਅੱਛਾ।
ਹਾਂਜੀ।
ਕਿੰਨਾ ਕਿੰਨਾ ਚਿਰ ਲੱਗੀ ਰਹਿੰਦੀ ਆ ਸਗੋਂ।
ਉਹ ਨਿੱਕੇ ਨਿੱਕੇ ਠੀਕ ਠਾਕ ਵਾ?
ਹਾਂਜੀ ਠੀਕ ਨੇ।
ਅੱਛਾ। ਤੇ ਮੰਗਣ ਦੀ ਨੀ ਅਜੇ ਗੱਲ ਕਰਦੇ ਕੋਈ ਰਿਸ਼ਤੇ ਬਾਰੇ?
ਨਹੀਂ ਕਰਦੇ ਤੇ ਹੈਗੇ ਆ ਭੂਆ ਜੀ, ਉਹ ਤੇ ਕਹਿੰਦੇ ਆ ਕਿ ਤੂੰ ਲੱਭ ਮੁੰਡਾ ਕੋਈ।
ਅੱਛਾ।
ਤੇ ਹੁਣ ਕੋਈ ਮੁੰਡਾ ਮੇਰੀ ਨਿਗਾਹ 'ਚ ਹੀ ਨਹੀਂ ਹੈਗਾ, ਤੁਸੀਂ ਕਰਵਾਓ ਹਾਂ ਰਿਸ਼ਤਾ।
ਆ ਮੈਂ ਬੁੱਢਾ ਹੋ ਗਿਆ ਨਾ।
ਆਹੋ ਕੇ
ਲੈ ਭੂਆ ਜੀ, ਮੈਂ ਤੇ ਕਦੀ ਸੋਚਿਆ ਨਹੀਂ ਵੀ ਆਪਾਂ ਮੰਨੇ ਨਾਲ ਹੀ ਕਰਦੀ ਨਹੀਂ ਤਾਂ।
ਆਹੋ ਲੈ ਕੁੜੀ ਤੇ ਸ਼ਰਮਾ ਗਈ ਆ।
ਹਾਂਜੀ।
ਚੱਲ ਅੱਛਾ ਕੋਈ ਨੀ ਏਦਾਂ ਹੀ।
ਚਲ ਭੂਆ ਜੀ ਆ ਜਾ ਫਿਰ।
ਠੀਕ ਆ ਪੁੱਤ, ਆਉਣੀ ਆ ਮੈਂ।
ਤੇ ਕਿੱਦਾਂ ਦਾ ਰਿਸ਼ਤਾ ਕਹਿੰਦੇ ਆ ਉਹ ਓਦਾਂ?
ਮੁੰਡਾ ਤੇ ਬਸ ਏਦਾਂ ਹੀ ਆ, ਜਿੱਦਾਂ ਦਾ ਹੁਣ ਮੇਰੇ ਘਰ ਵਾਲਾ ਨਾ ਕਹਿੰਦੇ ਏਦਾਂ ਦਾ ਹੀ ਹੋਵੇ ਬਸ।
ਹੂੰ।
ਤੇ ਹੁਣ ਮੈਂ ਤੇ ਆਪ ਇਹ ਆ ਕਿ ਮੰਨੇ ਨਾ ਹੀ ਆਪਾਂ ਕਰ ਲਈਏ, ਵੀ ਨਾਲੇ ਦੋਵੇਂ ਭੈਣਾਂ ਇੱਕੋ ਥਾਂ ਹੋ ਜਾਂਗੀਆਂ।
ਆਹੋ, ਉਹ ਤੇ ਗੱਲ ਹੋ ਜਾਣਗੀਆਂ। ਤੇ ਮੈਂ ਤੇ ਉਹ ਸੋਚਣ ਡਈ, ਮੈਂ ਤਾਂ ਅੱਗੇ ਤੈਨੂੰ ਵੀ ਇੱਕ ਉਦਣ ਵੀ ਖਰੇ ਕੱਲ ਕਹਿਣ ਡਈ ਆ, ਉਦਣ ਵੀ ਕਹਿਣ ਡਈ ਆ।
ਹਾਂ, ਤੁਸੀਂ ਕਹਿਣ ਡਏ ਸੀ ਉਦਣ ਵੀ, ਉਦਣ ਦਾ ਹੀ ਮੇਰੇ ਦਿਮਾਗ 'ਚ ਆਈ ਨਾ ਗੱਲ ਵੀ ਜੇ ਭੂਆ ਜੀ ਜਿਹੜੀ ਗੱਲ ਕਹਿੰਦੇ ਉਹ ਕਰ ਹੀ ਲੈਨੇ ਆਪਾਂ।
ਆਹੋ, ਵੀ ਸੋਹਣੀ ਆ, ਮੁੜ ਕੇ ਲਾਂਭੇ 'ਚ ਵੇਖਣ ਜਾਣਾ ਪੁੱਤ।
ਭੂਆ ਜੀ ਨਾਲੇ ਜਦੋਂ ਦੇ ਉਹ ਗਏ ਆ ਨਾ, ਉਹਨਾਂ ਨੇ ਤੇ ਸੋਨਾ ਸੋਨਾ ਵੀ ਵਾਧੂ ਬਣਾਇਆ ਵਾ।
ਅੱਛਾ।
ਤੇ ਸਾਰਿਆਂ ਨੂੰ ਉਹਨਾਂ ਨੇ ਸੈੱਟ ਪਾਉਣੇ ਆ।
ਅੱਛਾ।
ਤੇ ਵਿਚੋਲਣ ਨੂੰ ਵੀ ਕਹਿੰਦੇ ਸੀਗੇ ਕਿ ਛਾਪ ਪਾਵਾਂਗੇ।
ਛਾਪ?
ਭੂਆ ਜੀ ਛਾਪ ਕਿਹੜਾ ਉਹਨਾਂ ਛੋਟੀ ਪਾਉਣੀ, ਤੋਲੇ ਦੀ ਛਾਪ ਪਾਉਣੀ ਆ।
ਅੱਛਾ।
ਹੂੰ।
ਤੇ ਤੋਲਾ ਸੋਨਾ ਜੇ ਉਹਨਾਂ ਨੇ ਪਾਉਣਾ ਤੇ ਚੈਨੀ ਚੁੰਨੀ ਬਣਾ ਲੈਣਗੇ, ਜੋ ਤੋਲੇ ਦਾ ਤਾਂ ਹੁਣ ਕੈਂਠਾ ਬਣ ਜਾਂਦਾ ਵਾ, ਵਿਚੋਲੇ ਨੂੰ ਪਾ ਦੇਣ, ਵਿਚੋਲੇ ਨੂੰ ਚੱਲ ਨਾ ਵੀ ਪਾਉਣ।
ਹਾਂ ਨਹੀਂ, ਉਹ ਤੇ ਮੈਂ ਮੈਂ ਜਿੱਦਾਂ ਭੂਆ ਜੀ ਨੂੰ ਕਹਿ ਦੂੰਗੀ ਉਦਾਂ ਹੀ ਉਹਨਾਂ ਨੇ ਮੰਨ ਜਾਣਾ ਆ।
ਤੇ ਸੈੱਟ ਫਿਰ ਪੁੱਤ ਕਿਹਨੂੰ ਕਿਹਨੂੰ ਪਾਉਣੇ ਉਹਨਾਂ ਨੇ?
ਸੈੱਟ ਉਹਨਾਂ ਨੇ ਕਹਿੰਦੇ ਸੀਗੇ ਕਿ ਜੇ ਕੋਈ ਦਰਾਣੀ ਜਠਾਣੀ ਹੋਈ ਉਹਨੂੰ ਵੀ ਪਾਉਣਾ, ਨਨਾਣ ਨੂੰ ਵੀ।
ਅੱਛਾ।
ਤੇ ਭੂਆ ਜੀ ਜੇ ਕੋਈ ਭੂਆ ਵੀ ਹੋਈਆਂ ਤੇ ਉਹਨਾਂ ਨੂੰ ਵੀ ਸੈੱਟ ਪਾਉਣੇ ਆ।
ਅੱਛਾ। ਅੱਛਾ। ਸੈੱਟ।
ਭੂਆ ਜੀ ਮੇਰੀ ਗੱਲ ਸੁਣੋ, ਜੇ ਤੁਸੀਂ ਮੰਨੇ ਦਾ ਰਿਸ਼ਤਾ ਕਰਾਉਂਗੇ ਤੇ ਫਿਰ ਭੂਆ ਤੇ ਤੁਸੀਂ ਸਵਾ ਲੱਖ ਹੀ ਆ।
ਹਾਂ, ਇਹੋ ਤੇ ਪੁੱਤ ਮੈਂ ਤੈਨੂੰ ਗੱਲ ਕਰਨ ਲੱਗੀ ਹਾਂ ਵੀ ਤੇਰੇ ਵਾਸਤੇ ਤੇ ਰਾਣੀ ਨੇ ਮੰਨਣਾ ਨਹੀਂ ਵਿਚੋਲਣ ਤੈਨੂੰ, ਤੇ ਮੈਂ ਹੀ ਵਿਚੋਲਣ ਬਣੂੰਗੀ।
ਹਮ, ਹਾਂ
ਮੈਂ ਹੀ ਆਖੂੰਗੀ ਵੀ ਮੈਂ ਰਾਣੀ ਤੂੰ ਉਹਦੀ ਗੱਲ ਪਿੰਦਰ ਦੀ ਮੰਨ ਲਾ, ਕੁਛ ਨਹੀਂ ਹੋਣ ਲੱਗਾ, ਵਿਚੋਲਣ ਤੇ ਮੈਂ ਖਲੋਤੀ ਆ ਵਿੱਚ।
ਹਾਂਜੀ।
ਫੇਰ ਉਹਨੇ ਮੰਨ ਜਾਣਾ ਵਾ, ਤੇ ਫੇਰ ਫੁੱਫੜ ਦੀ ਮਿਲਣੀ ਹੋਣੀ ਆ।
ਫੁੱਫੜ ਦੀ ਤੇ ਹੋਣੀ ਆ, ਜੇ ਭੂਆ ਨੂੰ ਪਾਉਣਾ ਆ ਤੇ ਫੁੱਫੜ ਨੂੰ ਹੀ ਤੇ ਕੜਾ ਪਵਾਉਂਗੀ ਮੈਂ।
ਅੱਛਾ।
ਹਾਂ, ਫੁੱਫੜ ਦੀ ਮਿਲਣੀ ਤਾਂ ਕਰਾਂਗੇ ਆਪਾਂ।
ਫੇਰ ਤੇ ਫੇਰ ਕੜਾ ਤੇ ਤੋਲੇ ਦਾ ਹੋਣਾ ਹੀ ਆ ਪਿੰਦਰ ਫੁੱਫੜ ਦਾ, ਤੇ ਦੋਵਾਂ ਤੋਲਿਆਂ ਦਾ ਭੂਆ ਦਾ ਵੀ ਸੈੱਟ।
ਹਾਂਜੀ ਹਾਂਜੀ, ਹੋਊਗਾ ਤੋਲੇ ਦਾ। ਨਹੀਂ, ਸੈੱਟ ਤੇ ਭਾਰੇ ਆ ਭੂਆ ਜੀ।
ਚੱਲ ਤੂੰ ਦੋਵਾਂ ਦਾ ਹੀ ਲਾ, ਤਿੰਨ ਤੋਲੇ ਹੋ ਗਏ, ਤੇ ਜੇ ਵਿਚੋਲਗਿਰੀ ਦਾ ਤੋਲਾ ਇੱਕ ਉਹ, ਚਾਰ ਤੋਲੇ ਹੋ ਜਾਣਾ ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂ।
ਚੱਲ ਬੜਾ ਵਾ ਓਦਾਂ, ਕੋਈ ਗੱਲ ਨੀ, ਕਈ ਤੇ ਇੰਨਾ ਵੀ ਨੀ ਕਰਦੇ, ਚੱਲ ਫੇਰ ਵੀ ਠੀਕ ਵਾ। ਤੇ ਹੁਣ ਤੂੰ ਨਾ ਭੂਆ ਆਪਣੀ ਨੂੰ ਪੱਕੀ ਗੱਲ ਕਰ ਦੇ, ਕਹਿ ਮੁੰਡਾ ਲੱਭ ਗਿਆ ਵਾ।
ਹਾਂਜੀ। ਨਹੀਂ ਕੋਈ ਠੀਕ।
ਏਦਾਂ ਨਾ ਦੱਸੀ, ਘਰ ਚ ਹੀ ਆ ਜੇ ਨਾ ਦੱਸੀ ਏਦਾਂ, ਆਖੀ ਮੈਂ ਆਪਣੀ ਭੂਆ ਜੀ ਨਾਲ ਗੱਲ ਕੀਤੀ ਸੀ, ਉਹਨਾਂ ਨੇ ਲੱਭਾ ਵਾ।
ਹਾਂਜੀ ਹਾਂਜੀ। ਠੀਕ ਆ।
ਬਾਅਦ ਚ ਮੁੜ ਕੇ ਫਿਰ ਸਾਰੀ ਗੱਲਬਾਤ ਹੁੰਦੀ ਰਹੂਗੀ ਨਾ।
ਠੀਕ ਆ ਠੀਕ ਆ ਭੂਆ ਜੀ।
ਆਹ ਤੇ ਤੂੰ ਚੰਗਾ ਹੀ ਕਰਤਾ ਈ ਉਹ, ਅਸੀਂ ਕਿੱਥੇ ਮਨਜੋਤ ਵਾਸਤੇ ਤੁਰੀਆਂ ਫਿਰਨਾ ਸੀ ਬਾਜ਼ਾਰਾਂ 'ਚ, ਸ਼ਹਿਰਾਂ 'ਚ, ਹੋਟਲਾਂ 'ਚ ਵਹਿੰਦੇ ਫਿਰਨਾ ਸੀ।
ਹਾਂਜੀ ਹਾਂਜੀ।
ਆਹ ਤੇ ਮਾਲਕ ਨੇ।
ਤੇ ਭੂਆ ਜੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਭੂਆ ਜੀ ਦਾ ਨੰਬਰ ਦੇ ਦੂੰਗੀ ਤੇ ਤੁਸੀਂ ਨਾਲੇ ਗੱਲ ਹੀ ਕਰ ਲਿਆ ਕਰਿਓ।
ਹੂੰ।
ਤੇ ਓਦਾਂ ਵੀ ਰਾਣੀ ਨੂੰ ਫਿਰ ਇਹ ਲੱਗੂਗਾ ਕਿ ਭੂਆ ਹੀ ਰਿਸ਼ਤਾ ਕਰਾਉਣ ਡਈ ਆ, ਪਿੰਦਰ ਤੇ ਵਿੱਚ ਹੈ ਹੀ ਨੀ ਗੀ।
ਪੁੱਤ ਭੂਆ ਜੀ ਦਾ ਨੰਬਰ ਤੂੰ ਦੇ ਦੀ, ਓਦਾਂ ਮੈਂ ਗੱਲ ਕਰ ਲਿਆ ਕਰੂੰਗੀ, ਪਰ ਲੈਣ ਦੇਣ ਵਾਲੀਆਂ ਗੱਲਾਂ ਦੀ ਗੱਲ ਨੀ ਨਾ ਮੈਂ ਚੰਗੀ ਲੱਗਦੀ ਕਰਦੀ।
ਹਾਂਜੀ। ਨਹੀਂ, ਉਹ ਮੈਂ ਆਪੇ ਕਰ ਲਿਆ ਕਰੂੰਗੀ, ਉਹਦੀ ਨੀ ਕੋਈ ਗੱਲ, ਕਿਉਂਕਿ ਉਹਨਾਂ ਮੈਨੂੰ ਤੇ ਫੋਨ ਕਰਨਾ ਹੀ ਆ।
ਹਾਂ,
ਇਹ ਆ ਕਿ ਰਾਣੀ ਨੀ ਨਾ ਮੰਨਦੀ। ਆ ਜਿਹੜੀ ਮੇਰੀ ਅਮਰਜੀਤ ਨਾਲ ਲੜਾਈ ਹੁੰਦੀ ਆ ਨਾ, ਇਸੇ ਕਰਕੇ ਹੀ ਹੁੰਦੀ ਆ। ਉਹਦੀ ਭੈਣ ਨੇ ਉਹਨੂੰ ਹੱਥਾਂ ਤੇ ਚੜਾਇਆ ਪੂਰਾ।
ਤੁਸੀਂ ਪਤਾ ਕੀ ਕਰਿਓ, ਰਾਣੀ ਵਾਸਤੇ ਵੱਧ ਤੋਂ ਵੱਧ ਸੋਨਾ ਸਾਨਾ ਬਣਾ ਲਿਓ ਨਾ। ਫੇਰ ਵੀ ਪਾਉਣਗੇ ਤਾਂ ਸਹੀ, ਪਰ ਫੇਰ ਵੀ ਚਲੋ ਉਹਨੂੰ ਹੋਊਗਾ ਨਾ।
ਨਹੀਂ, ਇਹ ਤਾਂ ਪਾਉਣਗੇ ਹੀ। ਹਾਂਜੀ।
ਫਿਰ ਮੈਂ ਉਧਰ ਜਾਊਂਗੀ ਨਾ ਅਮਰਜੀਤ ਕੇ ਘਰ, ਸੰਦੀਪ ਬਾਰੇ ਪੁੱਛ ਕੇ ਆਊਂਗੀ ਕੀ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ ਹਾਂਜੀ।
ਫਿਰ ਮੈਂ ਇਹ ਗੱਲ ਤੇ ਸਾਡੀ ਆ ਪੱਕੀ, ਉਦੋਂ ਸਿਰਫ ਮੈਂ ਹੇਵੇ ਹੀ ਲੈਣ ਜਾਣਾ ਵਾ।
ਹੂੰ।
ਫਿਰ ਮੈਂ ਉਹ ਰਾਣੀ ਨੂੰ ਦੱਸੂਗੀ ਨਾ ਆਣ ਕੇ ਵੀ ਰਾਣੀ ਉੱਥੋਂ ਕੀ ਆਉਣਾ ਵਾ, ਉੱਥੋਂ ਤੇ ਅਮਰਜੀਤ ਦਾ ਕੁਛ ਨਹੀਂ ਆਇਆ ਤੇ ਸੰਦੀਪ ਦਾ ਕੀ ਆਉਣਾ ਹੀ, ਤੇ ਚਾਹੀਦਾ ਤੇ ਸਭ ਕੁਛ ਹੀ ਆ।
ਅੱਛਾ। ਠੀਕ। ਹਾਂਜੀ। ਹਾਂ।
ਜੇ ਹੁਣ ਸਾਡੇ ਭਰਾ ਭਰਜਾਈਆਂ ਨਹੀਂ ਰਹੇ, ਨਵੇਂ ਨਰੋਏ ਰਹਿਣ ਸਾਡੇ ਭਤੀਜੇ ਰਹਿੰਦੀ ਦੁਨੀਆ ਤੱਕ, ਇਹਨਾਂ ਦਾ ਤਾਂ ਆਪਾਂ ਚੰਗਾ ਹੀ ਕਰਨਾ ਸਭ ਕੁਛ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਇਹ ਤਾਂ ਹੈ।
ਨਾਲੇ ਸਾਡੇ ਘਰ ਕਿਹੜੀ ਚੀਜ਼ ਦਾ ਪੁੱਤ ਘਾਟਾ ਵਾ?
ਹਾਂਜੀ, ਉਹੀ।
ਆਹੋ, ਤੇ ਕੋਈ ਨੀ, ਇਹ ਗੱਲ ਹੁਣ ਪੱਕੀ ਉਹ ਚੰਗਾ।
ਹਾਂਜੀ ਹਾਂਜੀ, ਪੱਕੀ ਆ।
ਆਹ।
ਮੈਂ ਤਾਂ ਅੱਗੇ ਉਡੀਕਣ ਡਈ, ਮੈਂ ਕਿਹਾ ਭੂਆ ਜੀ ਆਉਣ ਤੇ ਮੈਂ ਉਹਨਾਂ ਨਾਲ ਗੱਲ ਕਰੂੰਗੀ।
ਨਹੀਂ ਚੱਲ ਹੁਣ ਨਾ ਅਵਰੀਣੀ ਦਾ ਇੱਕ ਵਾਰ ਕੰਮ ਕਰ ਲਈਏ ਤੇ ਮਗਰੇ ਹੀ ਇਹ ਕੰਮ ਖਿੱਚ ਦੇਣਾ ਵਾ।
ਹਾਂਜੀ। ਤੇ ਬਾਕੀ ਆ ਇਹਨੂੰ ਅਮਰੋ ਨੂੰ ਤੁਸੀਂ ਆਪੇ ਹੀ ਸਾਂਭ ਲਿਓ ਜੇ, ਇਹ ਬਹੁਤ ਪੰਗੇ ਲੈਂਦੀ ਆ।
ਚੱਲ ਪੁੱਤ, ਅਮਰੋ ਅਮਰੋ ਨਾ ਆਖਿਆ ਕਰ, ਏਦਾਂ ਵੀ ਉਹਨੂੰ ਚਿੱਬ ਚੜ ਜਾਂਦੀ ਵੀ ਮੇਰਾ ਨਾਂ ਨੀ ਸਿੱਧਾ ਲੈਂਦੀ।
ਚਿੱਬ ਕੀ ਭੂਆ ਜੀ, ਉਹ ਅਹ, ਜਦੋਂ ਕਰਦੀ ਆ ਨਾ ਰਾਣੀ ਨਾ ਕੇ ਮੇਰੀ ਭੈਣ ਦੀਆਂ ਚੁਗਲੀਆਂ, ਫਿਰ ਮੈਨੂੰ ਤਾਂ ਝੱਲਦੀਆਂ ਨਹੀਂ ਜਾਂਦੀਆਂ, ਮੈਨੂੰ ਗੁੱਸਾ ਆਉਂਦਾ ਆ।
ਉਹ ਫਿਰ ਗੁੱਸਾ ਚੱਲ ਗੁੱਸਾ ਤੇ ਚੜਦਾ ਹੀ ਆ। ਚੱਲ ਕੋਈ ਗੱਲ ਨੀ, ਤੇ ਬਾਕੀ ਤੂੰ ਹੁਣ ਟੈਨਸ਼ਨ ਨੀ ਲੈਣੀ ਕਿਸੇ ਦੀ, ਮੈਂ ਜਾਣਾ ਤੇ ਗਾੜੀ ਮਨਜੋਤ ਜਾਣੇ, ਮੈਂ ਆਪੇ ਮਨਾ ਲੂੰ ਰਾਣੀ ਨੂੰ, ਚੰਗਾ।
ਠੀਕ ਆ।
ਹਾਂ।
ਹੁਣ ਨਹੀਂ ਫਿਰ ਮੈਂ ਕਿਸੇ ਕੋਲ ਵੀ ਗੱਲ ਕਰਨੀ, ਤੁਸੀਂ ਆਪੇ ਹੀ ਕਰਿਓ, ਭੂਆ ਜੀ ਹੁਣਾਂ ਨਾਲ ਮੈਂ ਗੱਲ ਕਰ ਲੂੰਗੀ।
ਠੀਕ ਠੀਕ ਆ, ਉਹ ਤੁਸੀਂ ਕਰ ਲਿਓ।
ਤੇ ਨੰਬਰ ਤੁਹਾਨੂੰ ਮੈਂ ਸੈਂਡ ਕਰ ਦੂੰਗੀ ਭੂਆ ਦਾ ਫਿਰ।
ਆਹੋ ਕੋਈ ਨੀ, ਉਹ ਮੈਂ ਕਰ ਲੂੰਗੀ ਗੱਲ ਆਪੇ, ਚੰਗਾ।
ਭਾਈਆ ਕੀ ਗੱਲ ਹੋਈ ਆ? ਬੜਾ ਢਿੱਲਾ ਜਿਹਾ ਏਂ।
ਕੁਝ ਨੀ, ਬੁਖਾਰ ਤੇ ਹੋਇਆ ਯਾਰ ਤਾਂ ਚੈੱਕ ਕਰਾਉਣਾ ਡਾਕਟਰ ਕੋਲ ਜਾ ਕੇ।
ਤੇ ਲਿਆਉਣੀ ਨਾ ਦਵਾਈ ਦਵਾਈ ਦੱਸ।
ਨਹੀਂ ਲਿਆਉਣਾ ਵਾ।
ਅੱਛਾ।
ਹੂੰ।
ਤੇ ਦੀਦੀ ਕਿੱਥੇ ਗਈ ਆ? ਘਰ ਵੀ ਨੀ ਦਿਖਣ ਡਈ।
ਉਹਨੂੰ ਤਾਂ ਮੈਂ ਲੱਭਣ ਡਿਆ ਵਾ।
ਚੱਲ ਭਲਾ ਵੇਹਨੇ ਆ ਇੱਧਰ।
ਵੇਖ ਗਵਾਂਢੀ ਗੁੰਡੇ ਦਾ ਪੰਗਾ ਪੁੰਗਾ ਨਾ ਲੈ ਕੇ।
ਉਹ ਵੇਖ ਲੈ, ਇਹ ਅੱਗੇ ਬਚ ਗਈ ਨਾ ਕੋਈ ਹੱਡੀ ਇਹਦੀ ਹੁਣ ਜਿਹੜੀ ਤੜਾਉਣ ਆ ਗਈ ਫੇਰ। ਅੱਗੇ ਨਿੰਬੂ ਹੱਡੀ ਬਚ ਗਈ ਜਿਹੜੀ ਹੁਣ।
ਇਹ ਤਾਂ ਛਿੱਤਰ ਖਾਂਦੀ ਰਵੇ ਤੇ ਚੰਗੀ ਆ।
ਲੈ ਦੱਸ ਆ,
ਰਿਸ਼ਤੇਦਾਰਾਂ ਵਾਲਾ ਕੰਮ ਕਰਦੀ।
ਅਸੀਂ ਤੇਰੇ ਭਲੇ ਦੀ ਗੱਲ ਕਰਨ ਦੇ ਵੀ ਤੂੰ ਅੱਗੇ ਖਾ ਕੇ ਹਟੀ ਆ ਹੁਣ।
ਉਹ ਮੈਨੂੰ ਤਾਂ ਪਹਿਲਾਂ ਪਤਾ ਤੁਹਾਡੇ ਦਿਲ ਦਾ, ਤੁਹਾਡੇ ਦਿਲ 'ਚ ਤੇ ਹੈ ਹੀ ਖੋਟ ਆ।
ਕਾਹਦੀ ਖੋਟ ਆ?
ਤੁਸੀਂ ਮੇਰੇ ਬਾਰੇ ਕਦੀ ਚੰਗਾ ਸੋਚਿਆ?
ਜੇ ਚੰਗਾ ਸੋਚ
ਸਾਗ ਖਾਣ ਵਾਰੀ ਤੇ ਕਹਿਣਾ ਨੀ ਵੀ ਇਹ ਨੀ ਖਾਣਾ।
ਚੰਗਾ ਸੋਚ ਲੈ ਤਾਂ ਹੀ ਕਿਹਾ ਵੀ ਨਾ ਤੋੜ, ਉਹ ਤੈਨੂੰ ਪਤਾ ਨੀ ਹੈਗਾ ਕਿੱਦਾਂ ਦੀਆਂ ਵਾ।
ਉਹਨੇ ਵੇਖ
ਉਹ ਸਾਡੀ ਪੈਲੀ 'ਚ ਤਾਂ ਕਦੀ ਵੜੀ ਨੀ, ਉਹਨਾਂ ਨੇ ਕਦੀ ਪੈਰ ਨੀ ਪਾਇਆ ਸਾਡੀ ਪੈਲੀ ਦੇ ਵਿੱਚ।
ਅੱਗੋਂ ਅੱਗੋਂ ਗੱਲ ਫੜੀ ਜਾਣੀ ਵੀ ਤੈਨੂੰ ਆਖਣੇ ਨਾ ਤੋੜ ਵੀ।
ਤੇ ਜੇ ਉਹਨਾਂ ਨੇ ਮੈਨੂੰ ਨਾ ਨਾ ਕੁਛ ਕਿਹਾ, ਜਦੋਂ ਬਣ ਗਿਆ, ਦੀਦੀ ਮੈਨੂੰ ਤਾਂ ਕੌਲਾ ਦੇਈ ਸਾਗ ਦਾ, ਤੇ ਇਹਨੇ ਮੈਨੂੰ ਵੀ ਕੌਲਾ ਦੇਈ, ਉੱਤੇ ਮੱਖਣ ਪਾ ਦੇ।
ਸੈੱਟ ਹੋ ਗਿਆ ਗੁੱਟ, ਸੈੱਟ ਹੋ ਗਿਆ ਗੁੱਟ ਲੱਗਦਾ।
ਆਹੋ ਹੋ ਗਿਆ ਈ।
ਹੋ ਗਿਆ ਤਾਂ ਦੂਜਾ ਤੁਰਾਉਣਾ ਵਾ, ਇਹਦਾ ਸੈੱਟ ਨਹੀਂ ਹੋਣ ਡਿਆ।
ਤੂੰ ਇਲਾਜ ਬੜਾ ਕਰਾ ਕੇ ਦੇਣ ਡਿਆ ਨਾ ਮੇਰਾ, ਤਈਓ ਸੱਟ ਹੋ ਗਿਆ ਵਾ।
ਨਹੀਂ ਉਹ ਕੀ ਇਲਾਜ ਕਰਾ ਕੇ ਦਏ ਡਾਕਟਰ ਤੇ ਤੂੰ ਆਪ ਬਣੀ ਆ, ਕਦੀ ਤੂੰ ਪੱਟੀ ਖੋਲ ਲੈਨੀ ਆ ਤੇ ਕਦੀ ਤੂੰ ਬੰਨ ਲੈਨੀ ਆ।
ਤੇ ਕੰਮ ਕਰਨ ਵਾਲੀ ਮੇਰੀ ਮਾਂ ਬੈਠੀ ਇੱਥੇ, ਆਪ ਤੇ ਤੂੰ ਵਿਹਲੀ ਰਹਿਨੀ ਆਂ। ਸਿਰ ਵਾਲ ਨੀ ਤੜਕੇ ਡਿਜ਼ਾਈਨਾਂ ਵਾਲੇ।
ਲੈ। ਭਾਈਆ ਵੇਖ ਲੈ, ਇਹਨੇ ਤਿੰਨ ਵਾਰੀ ਪੱਟੀ ਬੰਨ ਕੇ ਖੋਲੀ ਆ।
ਤੇ ਕੰਮ ਹੀ ਇਹ ਆ।
ਝਾੜੂ ਪੋਚਾ ਮੈਂ ਕਰਾਂ, ਸਬਜ਼ੀ ਭਾਜੀ ਮੈਂ ਬਣਾਵਾਂ, ਰੋਟੀਆਂ ਮੈਂ ਪਕਾਵਾਂ, ਆਪ ਤੇ ਤੂੰ ਵਿਹਲੀ ਰਹਿਨੀ, ਕਦੀ ਇੱਧਰ ਨੂੰ ਚਲ ਜਾ, ਕਦੀ ਉੱਧਰ ਨੂੰ ਚਲ ਜਾ।
ਨਹੀਂ, ਤੇਰੀ ਮੁੜ ਕੇ ਸਾਰੀ ਸੂਈ ਮੇਰੇ ਤੇ ਹੀ ਆਉਣੀ ਹੁੰਦੀ ਆ।
ਤੇਰੇ ਤੇ ਨਾ ਲੈਵਾਂ ਤਾਂ ਹੋਰ ਕਿੱਥੇ ਲੈਵਾਂ?
ਤੇ ਤੁਹਾਡੇ ਦੋ ਪਿੰਡ ਦੇ ਇੱਥੇ ਨਹੀਂ ਬਣਦੀ ਤੇ ਤੂੰ ਉੱਥੇ ਪਿੰਡ ਕਿੱਦਾਂ ਬਣਦੀ ਹੋਈ ਜਦੋਂ ਕੁਆਰੀ ਹੁੰਨੀ?
ਮੇਰੀ ਭੈਣ ਜਦੋਂ ਮੇਰੀ ਨੀ ਬਣਦੀ, ਫਿਰ ਮੈਂ ਇਹਦੀ ਗੱਲ ਹੀ ਬਣਾ।
ਤੂੰ ਸ਼ਰਮ ਸ਼ਰਮ ਕਰ ਲਿਆ ਕਰ, ਨਾਲੇ ਲਾਗੇ ਰਿਸ਼ਤਾ ਕਰਾਉਣਾ ਤੇ ਤੇਰੀ ਹੁਣ ਨਹੀਂ ਬਣਦੀ, ਬਾਅਦ 'ਚ ਕਿੱਥੇ ਤੇਰੀ ਬਣੂ ਨਿਆਣੀ।
ਉਹ ਮੈਂ ਨਿਆਣੀ ਆ। ਆਹ ਫੜ ਸਾਗ ਤੇ ਪਸ਼ੂਆਂ ਨੂੰ ਪਾਲਾ ਹੁਣ ਆਪਣੇ।
ਇਹਦੇ ਨਾਲ ਤੇਰਾ ਢਿੱਡ ਭਰ ਲਿਆ ਫਿਰ ਭਰਨਾ ਵਾ।
ਤੇ ਤੇ ਵੱਢ ਲਾ, ਵੱਢ ਤੇ ਸਕਦਾ ਹੀ ਹੈ ਨਾ।
ਵੱਢ ਲਾ ਇੱਥੇ।
ਨਾਲੇ ਮੈਂ ਸੱਚ ਰਾਣੀ ਵੱਲ ਜਾਣੀ ਆ, ਦੱਸਦੀ ਉਹਨੂੰ ਵੀ ਪਿੰਦਰ ਵੇਲਾ ਕੀ ਕੀ ਲੱਛਣ ਕਰਦੀ ਹੈ।
ਤੂੰ ਹੁਣ ਉਹਦਾ ਕੀ ਕਰ ਲੈਣਾ?
ਦੱਸ ਕੇ ਨੀ ਆਉਣਾ? ਕਿਉਂ ਨੀ ਹੁਣ ਆ ਜਾ, ਨੀ ਜਾਣਾ ਤੇ ਮੇਰੇ ਨਾਲ।
ਲਓ ਜੀ।
ਤੇ ਮੈਂ ਉੱਥੇ ਕੀ ਕਰਨਾ?
ਆ ਜਾ, ਵਿੱਚ ਹਾਮੀ ਭਰਦੀ ਮੇਰੀ।
ਲੈ ਚੱਲ ਜਾ, ਇਹ ਨਾ ਵੇ ਉੱਥੇ ਉਹਦੇ ਨਾਲ ਫਾਹ ਲੈ।
ਬੈਠੇ ਜੀ।
ਆਜੋ ਭਾਬੀ। ਆਹੋ ਬੈਠੇ, ਆਜੋ ਭਾਬੀ, ਬਹਿ ਜਾਓ। ਮੈਂ ਬੈਠੀ ਸੀ, ਫੁੱਫੜ ਜੀ ਹੁਣੀ ਨਾ ਬਾਹਰ ਨੂੰ ਗਏ ਤੇ ਭੂਆ ਜੀ ਪਿੰਦਰ ਭਾਬੀ ਵੱਲ ਅੰਦਰ ਬੈਠੀ ਸੀ।
ਹਾਂਜੀ।
ਤੇ ਮੈਂ ਰੋਟੀ ਬਣਾ ਕੇ ਬਾਹਰ ਬੈਠੀ, ਮੈਂ ਕਿਹਾ ਚੱਲ ਆਉਂਦੇ ਰੋਟੀ ਖਵਾਨੀ ਆ ਭੂਆ ਜੀ ਉਹਨਾਂ ਨੂੰ।
ਠੀਕ ਹੈ।
ਹਾਂਜੀ, ਕਿੱਦਾਂ ਆਣੇ ਹੋਏ?
ਮੈਂ ਤੇ ਤੇਰੇ ਵੱਲ ਲਾਂਭਾ ਲੈ ਕੇ ਆਈ ਹਾਂ।
ਕਿਹੜੀ ਗੱਲ ਦਾ ਲਾਂਭਾ ਅੱਜ ਲੈ ਕੇ ਆ ਗਏ ਹੋ?
ਅੱਜ ਪਿੰਦਰ ਨੇ ਬਹੁਤ ਸੋਹਣੀ ਕੀਤੀ ਮੇਰੇ ਨਾਲ।
ਕੀ ਹੋਇਆ?
ਅੱਜ ਮੈਂ ਤੁਹਾਡਾ ਇੱਕ ਨਿੰਬੂ ਲੈਣ ਆਈ ਅਮਰੂਦਾਂ ਚ ਪਾਉਣ ਲਈ, ਤੇ ਪਿੰਦਰ ਮੇਰੇ ਹੱਥੀਂ ਪਈ ਆ।
ਹੂੰ। ਨਿੰਬੂ ਨੀ ਦਿੱਤਾ ਤੁਹਾਨੂੰ?
ਨਾ, ਨਿੰਬੂ ਕਿੱਥੇ ਦਿੱਤਾ, ਅੱਗੋਂ ਅਗਲੀ ਨੇ ਫੜ ਕੇ ਮੈਨੂੰ ਕੁੱਟ ਸੁੱਟਿਆ, ਨਿੰਬੂ ਦਿੱਤਾ ਇੱਥੇ।
ਤੇ ਭਾਬੀ ਤੁਹਾਡੀ ਬਣਦੀ ਵੀ ਬੜੀ ਸੀ ਦੋਨਾਂ ਦੀ, ਤੇ ਇੱਕ ਨਿੰਬੂ ਜੇ ਦੇ ਦਿੰਦੀ ਤੇ ਫਿਰ ਕੀ ਸੀ?
ਕੀ ਪਤਾ ਇਹਨੂੰ ਕੀ ਹੋਇਆ ਤੇ ਕੀ ਗੱਲ ਨਹੀਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ ਇਹਦੀ।
ਓਦਾਂ ਸਾਡੇ ਨਿੰਬੂ ਕਿੰਨੇ ਥੱਲੇ ਕਿਰਦੇ ਆ, ਖਰਾਬ ਹੋਣ ਡੇ ਆ, ਤੇ ਫਿਰ ਕੀ ਸੀ ਜੇ ਦੋ ਦੇ ਵੀ ਦਿੰਦੀ।
ਉਹੋ ਹੀ ਗੱਲ ਨਾ, ਗਲ ਪਵੇ ਜਾਣ, ਪਰ ਸਾਨੂੰ ਚੀਜ਼ ਨਹੀਂ ਦੇਣੀ ਇਹਨੇ ਪਿੰਦਰ ਨੇ।
ਤੇ ਤੂੰ ਮੇਰੇ ਵੱਲ ਆ ਜਾਂਦੀ, ਮੈਂ ਤੈਨੂੰ ਦੇ ਦਿੰਦੀ ਲਾਹ ਕੇ ਦੋ ਨਿੰਬੂ।
ਨਹੀਂ, ਮੈਂ ਆਖਿਆ ਨੀ- ਅਮਰੂਦਾਂ 'ਚ ਤੇ ਪਾਉਣਾ ਹੀ ਨਿੰਬੂ।
ਹੂੰ।
ਚੱਲ ਮੈਂ ਉੱਥੇ ਕੀ ਐਡੀ ਦੂਰ ਜਾਣਾ ਵਾ। ਪਹਿਲਾਂ ਮੈਂ ਤੈਨੂੰ ਪੁੱਛਦੀ, ਫਿਰ ਮੰਨਾ ਤੇ ਚੱਲ ਅੰਮ੍ਰਿਤਸਰ ਗਿਆ ਸੀ, ਤੈਨੂੰ ਪੁੱਛਦੀ, ਫਿਰ ਤੂੰ ਕਹਿਣਾ ਪਿੰਦਰ ਨੂੰ ਪੁੱਛ ਲਾ, ਪਿੰਦਰ ਨੂੰ ਪੁੱਛਦੀ, ਫਿਰ ਮੈਂ ਜਾ ਕੇ ਕਿਤੇ ਨਿੰਬੂ ਤੋ- ਤੋੜਦੀ ਤੁਹਾਡਾ।
ਉਹ ਵੀ ਦੇਣ ਦੀ ਮਾਰੀ ਏਦਾਂ ਹੀ ਕਰਦੀ ਆ, ਉਹ ਕਹਿੰਦੀ ਬਾਹਰੋਂ ਮੈਨੂੰ ਚੀਜ਼ ਮਿਲ ਜੇ ਪਰ ਘਰੋਂ ਨਾ ਕਿਸੇ ਨੂੰ ਮੈਂ ਦਵਾਂ।
ਉਹੀ ਤੇ ਮੈਂ ਸੋਚਣ ਡਈ, ਤੇ ਉਧਰੋਂ ਆ ਜਿਹੜੀ ਇਹ ਤੇ ਹੋਰ ਕਹਿੰਦੀ ਤੈਨੂੰ ਪੈਣ ਛਿੱਤਰ।
ਹੂੰ।
ਮੈਂ ਕਿਹੜੇ ਵੇਲੇ ਕਹਿੰਦੀ ਦੱਸ?
ਹੋਰ
ਆ ਦੀਦੀ ਮੇਰੀ ਗੱਲ ਸੁਣ, ਅੱਗੇ ਨਾ ਇਹਨਾਂ ਨਿੰਬੂਆਂ ਤੋਂ ਖਾਧੀ ਆ ਤੇ ਜੇ ਮੈਂ ਭਲੇ ਦੀ ਗੱਲ ਕਰਾਂ ਨਾ ਫਿਰ ਦੀਦੀ ਪੁੱਠੇ ਬੰਨੇ ਜਾਂਦੀ ਆ।
ਹੂੰ ਹੂੰ
ਹੁਣ ਤੁਹਾਡਾ ਸਾਗ ਡਈ ਤੋੜਨ, ਮੈਂ ਕਿਹਾ ਅੱਗੇ ਬਚ ਗਈ ਆ, ਹੁਣ ਨੀ ਬਚਣਾ।
ਮੇਰੀ ਸੁਣ ਗੱਲ, ਤੂੰ ਚੀਜ਼ ਲੈਣੀ ਹੁੰਦੀ ਆ ਨਾ ਤੇ ਪੁੱਛ ਕੇ ਖੜਿਆ ਕਰ। ਤੂੰ ਆਪਣੇ ਆਪ ਨਾ ਪੈਲੀ 'ਚ ਵੜਿਆ ਕਰ, ਤੈਨੂੰ ਪਤਾ ਤੇ ਹੈਗਾ ਪਿੰਦਰ ਦਾ। ਤੂੰ ਮੇਰੇ ਕੋਲ ਚੀਜ਼ ਲੈ ਜਿਆ ਕਰ ਪੁੱਛ ਕੇ, ਤੈਨੂੰ ਮੈਂ ਕਹਿੰਨੀ ਆ।
ਹਾਏ ਹਾਏ, ਆਪਣੇ ਘਰ 'ਚ ਵੀ ਪੁੱਛਣ ਦੀ ਗੱਲ ਹੁੰਦੀ ਕੋਈ, ਦੱਸ ਮੈਨੂੰ।
ਹੁੰਦੀ ਆ ਭਾਬੀ, ਤੂੰ ਪੁੱਛ ਕੇ ਫੇਰ ਚੀਜ਼ ਲਿਆ ਕਰ।
ਅੱਛਾ ਮੇਰੀ ਗੱਲ ਸੁਣ, ਹੁਣ ਮੰਨ ਲਾ ਤੁਸੀਂ ਕੋਈ ਚੀਜ਼ ਲੈਣ ਜਾਓਗੇ ਫਿਰ ਤੁਸੀਂ ਮੈਨੂੰ ਪੁੱਛ ਕੇ ਜਾਇਆ ਕਰੋ ਨਾ ਚੀਜ਼।
ਹੂੰ
ਉਹ ਵੇਖ ਲਓ ਭੂਆ ਜੀ ਕੀ ਕਰਨ ਡਈ ਆ।
ਕੀ ਇਹਨਾਂ ਨੇ ਵੰਡਣਾ ਵਾ ਆਪਸ ਵਿੱਚ ਹੈ?
ਵੰਡਣਾ ਨੇ ਕੀ ਆ ਭੂਆ ਜੀ, ਮੈਂ ਤਾਂ ਤੁਹਾਡੇ ਨਾਲ ਗੱਲ ਹੀ ਨਹੀਂ ਕੀਤੀ।
ਕੀ ਹੋਇਆ ਵਾ?
ਇਹ ਨਾ ਸਵੇਰੇ ਨਿੰਬੂ ਤੋੜਦੀ ਪਈ ਸੀ ਚੋਰੀ ਚੋਰੀ, ਤੇ ਮੈਂ ਇਹਨੂੰ ਕਿਹਾ ਵੀ ਤੂੰ ਨਿੰਬੂ ਚੋਰੀ ਜੇ ਤੋੜਦੀ, ਪੁੱਛ ਲਾ।
ਅੱਛਾ।
ਇਹ ਬਸ ਇਸੇ ਗੱਲ ਤੋਂ ਮੈਂ ਫਿਰ ਸਵੇਰੇ ਤਿੰਨ ਚਾਰ ਲਾਈਆਂ ਇਹਦੇ।
ਆਹੋ ਫਿਰ ਕੀ ਆ? ਅੱਛਾ।
ਹਾਂ, ਤੇ ਹੁਣ ਇਹਨੇ ਵਾਰੇ ਨਹੀਂ ਆਉਣ ਦੇਣਾ ਰਾਣੀ ਨੂੰ, ਤੇ ਮੈਂ ਜਾ ਕੇ ਇਹਨੂੰ ਕਰਦੀ ਆ ਸਿੱਧੀ ਫੇਰ।
ਨਹੀਂ ਪੁੱਤ।
ਉਹਦਾ ਮੈਂ ਕੁੱਟਣੀ ਬੜੀ ਸੀ ਭੂਆ ਜੀ, ਬੜਾ ਗੁੱਸਾ ਸੀ ਮੈਨੂੰ।
ਅੱਛਾ।
ਹਾਂ, ਕਦੀ ਤਾਂ ਜ਼ਮੀਨਾਂ ਦੱਸਦੀ ਆ ਕਿਹਦੇ ਨਾਂ ਆ।
ਅੱਛਾ।
ਹਾਂ, ਤੇ ਮੈਨੂੰ ਗੁੱਸਾ ਅੱਜ ਸਵੇਰ ਦਾ ਹੀ ਬੜਾ ਵਾ। ਹੁਣ ਵੇਖੋ ਕੁੜੀ ਦੇ ਨਾਲ ਕਿਵੇਂ ਲੱਗੀ ਆ।
ਨਹੀਂ ਪੁੱਤ। ਚੱਲ ਕੋਈ ਨੀ, ਬਹਿ ਕੇ ਗੱਲ ਕਰ ਤੂੰ, ਆਖੀ ਨਾ ਹੁਣ ਕੋਈ ਵੀ ਘਰ ਆਏ ਨੂੰ ਨੀ ਕੁਛ ਵੀ ਆਖੀਦਾ ਹੁੰਦਾ ਪੁੱਤ।
ਨਹੀਂ ਕਿਆ, ਚਲੋ ਭੂਆ ਜੀ, ਉਦਾਂ ਮੈਂ ਗੱਲ ਤੇ ਕਰੂੰਗੀ ਆਰਾਮ ਨਾਲ, ਪਰ ਜੇ ਬੋਲੀ ਨਾ ਤੇ ਫਿਰ ਮੈਂ ਵਜਾ ਦੇਣੀ ਫੇਰ ਫੜ ਕੇ ਉਹਨੂੰ।
ਆਹੋ। ਕਿਆ ਕਿੱਦਾਂ ਬੋਲਣ ਡਈ ਆ ਹਨਾ, ਡਰਦੀਆਂ ਨੀ ਅੱਜ ਕੱਲ੍ਹ ਦੀਆਂ ਨੌਵਾਂ ਧੀਆਂ।
ਗੁੱਸਾ ਤੇ ਫਿਰ ਬੰਦੇ ਨੂੰ ਗੁੱਸਾ ਤੇ ਆ ਹੀ ਜਾਂਦਾ ਵਾ।
ਆਹੋ।
ਵੀ ਮੈਂ ਵੀ ਉਦਣ ਬਤਾਊਂ ਤੇਰੇ ਕੋਲ ਲੈਣ ਗਈ ਸੀ ਨਾ, ਨਹੀਂ ਪੁੱਛਿਆ ਤੈਨੂੰ ਤੇ ਬਾਹਰੋਂ ਬਾਹਰ ਹੀ ਲੈਣ ਚਲ ਗਈ। ਤੇ ਤੂੰ ਵੀ ਉਦਣ ਮੇਰੇ ਨਾਲ ਕਿੰਨੀ ਲੜਾਈ ਕੀਤੀ ਸੀ, ਤੇ ਏਦਾਂ ਹੀ ਫਿਰ ਹੁਣ ਪਿੰਦਰ ਤੇਰੇ ਨਾਲ ਲੜਾਈ ਕਰਨ ਲੱਗ ਪਈ।
ਹਾਏ ਹਾਏ ਰਾਣੀ, ਤੂੰ ਬਤਾਊਆਂ ਵੱਲ ਕੀ ਲੈਣ ਜਾਨੀ ਹੈ?
ਤੇ ਭਾਬੀ ਏਦਾਂ ਹੀ ਫਿਰ ਉਹਨੂੰ ਗੁੱਸਾ ਆ ਗਿਆ।
ਕੀ ਗੱਲ ਹੋ ਗਈ ਆ?
ਸਤਿ ਸ੍ਰੀ ਅਕਾਲ।
ਤੇ ਭਾਬੀ ਅੱਜ ਤੁਸੀਂ ਇਹਦੇ ਨਾਲ ਲੜੇ ਸੀ?
ਰਾਣੀ ਦੇਖ, ਇਹਨੂੰ ਤੇ ਮੈਂ ਨਾ ਜਾ ਕੇ ਬੜੇ ਪਿਆਰ ਨਾਲ ਪੁੱਛਿਆ, ਮੈਂ ਕਿਹਾ ਨਿੰਬੂ ਤੋੜਦੀ ਪਈ ਆ, ਤੇ ਕਹਿੰਦੀ ਮੈਂ ਤਾਂ ਇਹ ਤਿੱਤਲੀਆਂ ਵੇਖਣ ਡਈ ਆ।
ਹੂੰ ਹੂੰ
ਭਲਾ ਝੂਠ ਬੋਲਣ ਦਾ ਕੀ ਕੰਮ ਹੋਇਆ?
ਤੇ ਭਾਬੀ ਤੁਸੀਂ ਦੱਸ ਦਿੰਦੇ ਉਹਨੂੰ ਸੱਚ ਕਿ ਮੈਂ ਤੋੜਨ ਆਈ।
ਮੈਂ ਬਾਅਦ ਵਿੱਚ ਕਹਿ ਹੀ ਦਿੱਤਾ ਕਿ ਇੱਕ ਨਿੰਬੂ ਲੈਣ ਆਈ ਆ, ਇਹ ਤੇ ਅੱਗੋਂ ਕਹਿੰਦੀ ਕਿ ਨਿੰਬੂ ਨਾ ਲੈ।
ਬਹਿ ਜਾ ਪਿੰਦਰ।
ਨਿੰਬੂ ਨਾ ਲੈਣ ਇਹ ਅੱਗੋਂ ਨਾ ਹਟੇ ਹੀ ਨਾ
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਗੱਲਾਂ ਕਰਨੋਂ,
ਮੈਂ ਕਿਹਾ ਚੱਲ ਲੜ ਲੂੜੀ ਲਓ, ਕੋਈ ਗੱਲ ਨੀ।
ਨਹੀਂ,
ਤੇ ਇਹ ਹਟਦੀ ਨੀ ਆ ਗੱਲਾਂ ਕਰਨੋਂ ਫਿਰ। ਕਦੀ ਤਾਂ ਦੱਸਦੀ ਜ਼ਮੀਨਾਂ ਕਿਹਦੇ ਨਾਂ।
ਮੇਰੀ ਗੱਲ ਸੁਣ ਪਿੰਦਰ ਇੱਕ ਮਿੰਟ, ਠੀਕ ਹੈ ਨਾ? ਗੱਲ ਪਹਿਲਾਂ ਤੁਸੀਂ ਸਟਾਰਟ ਕੀਤੀ, ਮੈਂ ਨੀ।
ਲੁਕਿਆ ਕੌਣ ਸੀ ਦੇਖ ਕੇ?
ਮੈਂ ਲੁਕੀ ਨੀ, ਮੈਂ ਵੈਸੇ ਇਹਨੂੰ ਮਜ਼ਾਕ ਕਰਨ ਡਈ ਕਿ ਚੱਲ ਲੁਕਦੀ ਭਲਾ ਕੀ ਕਰਦੀ, ਇਹ ਤੇ ਅੱਗੋਂ ਸਿੱਧੀ ਹੱਥੀ ਪੈ ਗਈ ਆਣ ਕੇ।
ਨਹੀਂ, ਤੂੰ ਚੀਜ਼ ਲੈਣ ਆਈ ਤੇ ਮੈਂ ਤੈਨੂੰ ਪੁੱਛਣ ਲੱਗ ਪਈ ਵੀ ਕੀ ਤੂੰ ਤੋੜਨਾ ਹੀ ਹੈ ਨਿੰਬੂ। ਤੂੰ ਉਦਣ ਸਾਡੀ ਕੁੜੀ ਨੂੰ ਇੰਨੀਆਂ ਗੱਲਾਂ ਕੀਤੀਆਂ ਬੈਂਗਣਾ ਤੋਂ, ਅਸੀਂ ਕੁਛ ਬੋਲੇ?
ਮੈਂ ਗੱਲਾਂ ਹੀ ਕੀਤੀਆਂ ਨਾ, ਮੈਂ ਹੱਥੀ ਤਾਂ ਨਹੀਂ ਸੀ ਪੈ ਗਈ ਉਹਦੇ।
ਤੇ ਹੱਥੀ ਪੈਣ ਨਾਲ ਤੂੰ ਘੱਟ ਕੀਤੀ ਸੀ ਉਦਣ?
ਉਹਦਨ ਉਹਨੇ ਮੈਨੂੰ ਕਟਾਇਆ ਸੀ, ਮੈਂ ਨਹੀਂ ਸੀ ਉਹਦੇ ਹੱਥੀ ਪਈ।
ਚੱਲ ਅਮਰਜੀਤ ਕੋਈ ਗੱਲ ਨੀ ਪੁੱਤ, ਕਾਹਲੇ ਨੀ ਪਈਦਾ ਹੁੰਦਾ।
ਉਹਨੇ
ਜਿਹੜੀ ਚੀਜ਼ ਲੈਣੀ ਹੁੰਦੀ ਉਧਰ ਉਧਰ ਹੀ ਮੰਗ ਲਓ। ਤੁਸੀਂ ਕਿਹੜਾ ਕੁਛ ਵੰਡਿਆ, ਸਾਰਿਆਂ ਦਾ ਸਾਂਝਾ ਮੀਂਝਾ ਹੀ ਹੁੰਦਾ ਵਾ ਸਭ ਕੁਛ ਭੈਣ ਭਰਾਵਾਂ ਦਾ, ਕੋਈ ਗੱਲ ਨੀ ਆ।
ਭੂਆ ਜੀ ਹੁਣ ਇੱਥੇ ਪੁੱਛਣ ਪਛਾਉਣ ਦੀਆਂ ਗੱਲਾਂ ਆ ਗਈਆਂ।
ਹਾਂ।
ਤੇ ਜਦੋਂ ਸਾਡੇ ਤਾਈ ਜੀ ਜਿੰਦਾ ਸੀ ਨਾ, ਉਦੋਂ ਨਹੀਂ ਅਸੀਂ ਕਿਸੇ ਨੂੰ ਪੁੱਛਦੇ ਹੁੰਦੇ, ਏਦਾਂ ਹੀ ਆਣ ਕੇ ਚੀਜ਼ ਫੜ ਕੇ ਲੈ ਜਾਣੀ, ਸਬਜ਼ੀ ਤੋੜ ਲੈਣੀ, ਲੈ ਜਾਣੀ, ਬਣਾ ਲੈਣੀ, ਕੋਈ ਪੁੱਛਦਾ ਨਹੀਂ।
ਹੂੰ।
ਭੂਆ ਜੀ, ਤਾਈ ਜੀ ਹੁਣ ਕਿਹੜਾ ਇਹਦੀ ਜਿਉਂਦੀ ਆ, ਉਹਨੂੰ ਤਾਂ ਇਹਨੂੰ ਹੁਣ ਪਤਾ ਨਾ ਵੀ ਉਹਨੇ ਕਿਹੜਾ ਮੈਨੂੰ ਆ ਕੇ ਕਹਿ ਦੇਣਾ ਵਾ ਵੀ ਤੂੰ ਝੂਠ ਬੋਲਦੀ ਆ। ਉਦੋਂ ਵੀ ਤਾਂ ਏਦਾਂ ਹੀ ਕਰਦੀ, ਮੈਂ ਤਾਂ ਇੱਥੇ ਹੀ ਸੀ ਉਦੋਂ ਵੀ।
ਭੂਆ ਜੀ ਇੱਕ ਮਿੰਟ, ਤੁਸੀਂ ਤਾਂ ਇੱਥੇ ਆਉਂਦੇ ਸੀ ਨਾ, ਤੁਹਾਨੂੰ ਤਾਂ ਸਭ ਪਤਾ ਸੀ ਨਾ।
ਪੁੱਤ ਮੈਂ ਹੁਣ ਕਿਹਨੂੰ ਚੰਗੀ ਆਖਾਂ ਤੇ ਕਿਹਨੂੰ ਮਾੜੀ ਆਖਾਂ, ਕਿਉਂਕਿ ਮੈਂ ਤੁਹਾਡੀਆਂ ਗੱਲਾਂ ਵਿੱਚ ਉਦੋਂ ਹੈ ਨਹੀਂ ਸੀ। ਮੈਂ ਤੁਹਾਡੀ ਜਿੱਦਾਂ ਦੇ ਗੱਲਾਂ 'ਚ ਗੈਰ ਹਾਜ਼ਰ ਸੀ ਉਦੋਂ। ਹੁਣ ਮੈਂ ਕਿਸੇ ਨੂੰ ਵੀ ਕੁਛ ਨਹੀਂ ਕਹਿ ਸਕਦੀ, ਪਰ ਮੈਂ ਇੰਨਾ ਜ਼ਰੂਰ ਕਹਿ ਸਕਦੀ ਆ ਵੀ ਲੜਾਈ ਦਾ ਮੂੰਹ ਕਾਲਾ।
ਹਾਂਜੀ।
ਪੁੱਤ ਲੜਿਆ ਨਾ ਕਰੋ। ਜੇ ਤਾਈ ਜੀ ਜੀਂਦਾ ਸੀ ਉਦੋਂ ਸਭ ਕੁਝ ਕਰਦੀਆਂ, ਹੁਣ ਵੀ ਤਾਈ ਦਾ ਹੀ ਬਾਗ ਪਰਿਵਾਰ ਵਾ ਸਾਰਾ, ਉਧਰ ਵੀ ਤਾਈ ਦਾ, ਇੱਧਰ ਵੀ ਤਾਈ ਦਾ, ਤੇ ਰਲ ਕੇ ਰਿਹਾ ਕਰੋ ਪੁੱਤ। ਜੇ ਤੁਸੀਂ ਪੰਜ ਚਾਰ ਜਾਣੀਆਂ ਰਲ ਕੇ ਰਹੋਗੀਆਂ ਨਾ, ਤੁਹਾਨੂੰ ਚੌਥੇ ਪੰਜਵੇਂ ਬੰਦੇ ਦੀ ਲੋੜ ਨਹੀਂ ਪੈਣੀ ਬਾਹਰ ਕਿਸੇ ਦੀ, ਕਿਉਂਕਿ ਅਗਲੀਆਂ ਨੇ ਕਹਿਣਾ ਇਹਨਾਂ ਦਾ ਇਤਫਾਕ ਬੜਾ ਵਾ, ਇਹਨਾਂ ਦਾ ਏਕਾ ਬੜਾ ਵਾ।
ਇਹ ਇਹ ਤਾਂ ਕਿਸੇ ਨੂੰ ਟਿਕਣ ਹੀ ਨਹੀਂ ਦਿੰਦੀ ਹੈਗੀ। ਪਹਿਲੋਂ ਕਦੀ ਤਾਂ ਮੈਨੂੰ ਉਹਦੇ ਖਿਲਾਫ ਭੜਕਾ ਦਿੰਦੀ, ਉਹਨੂੰ ਮੇਰੇ ਖਿਲਾਫ। ਦੱਸ ਕੁੜੀ ਤੋਂ ਸਾਡੀ ਆ, ਰਹਿਣੀ ਵੀ ਸਾਡੀ ਆ ਉਹ।
ਪੁੱਤ ਉਹ ਵੀ ਪਰੇਸ਼ਾਨੀ 'ਚ ਹੀ ਆਈ ਆ।
ਨਹੀਂ, ਅੱਜ ਇਹ ਕਹਿਣ ਡੈ ਪਿਆ ਵੀ ਉਹਨੂੰ ਚੱਕਦੀ ਆ, ਮੈਂ ਕਿਹੜੇ ਵੇਲੇ ਉਹਨੂੰ ਚੁੱਕਣਾ ਦਿੱਤੀ, ਪੁੱਛੋ ਹਾਂ ਭਲਾ ਇਹਨੂੰ।
ਉਹ ਤੇ ਵਿਚਾਰੀ ਵੇਲਾ ਤੁਹਾਡੇ ਸਾਹਮਣੇ ਬੋਲੀ ਆ ਕੁਛ, ਹੁਣ ਮੈਂ ਉਹਦੀ ਕੀ ਗੱਲ ਕਰਾਂ ਬਰਿਆਈ ਦੀ। ਕੁਛ ਨੀ ਉਹ ਆਂਦੀ, ਚੁੱਪ ਬੈਠੀ ਤੁਹਾਡੇ ਸਾਹਮਣੇ ਵੇਖ ਲਾ।
ਫਿਰ ਝੂਠ ਕਿਉਂ ਮਾਰਦੀ ਆ? ਫਿਰ ਝੂਠ ਕਿਉਂ ਮਾਰਦੀ ਨਾ? ਇਹਨੂੰ ਵੀ ਕਹੋ ਨਾ ਝੂਠ ਘੱਟ ਮਾਰਿਆ ਕਰੇ।
ਪੁੱਤ ਕੋਈ ਵੀ ਨੀ ਝੂਠ ਬੋਲਦਾ, ਜਦੋਂ ਗੱਲਾਂ ਕਰਨ ਡਹਿ ਪਈਏ ਨਾ, ਕਿਸੇ ਨੇ ਦੋ ਵੱਧ ਕਰ ਲਈਆਂ ਤੇ ਕਿਸੇ ਨੇ ਘੱਟ ਕਰ ਲਈਆਂ।
ਉਹ ਮੁੱਕੀਆਂ ਨਹੀਂ ਗੱਲਾਂ ਅਜੇ ਤੁਹਾਡੀਆਂ, ਚੱਲੀਏ ਫਿਰ ਹੁਣ।
ਸਤਿ ਸ਼੍ਰੀ ਅਕਾਲ ਫੁੱਫੜ
ਸਤਿ
ਬਹਿ ਜਾਓ
ਜੀ।
ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਠੀਕ ਠਾਕ?
ਬਹਿ ਜਾਓ।
ਹਾਂਜੀ
ਆਜੋ ਬਹਿ ਜਾਓ ਫੁੱਫੜ ਜੀ।
ਫਿਰ ਬਹਿ ਜਾਣਾ। ਉਹ ਕਰੀ ਕੰਮ ਅਜੇ।
ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨੋਕ ਝੋਕ ਕਰਦੀਆਂ ਰਹਿੰਦੀਆਂ ਜੇ ਤੇ ਮੈਂ ਹੁਣ।
ਕੌਣ
ਭੂਆ ਜੀ ਆ ਜਾਓ, ਇੱਥੇ ਬੈਠ ਜਾਓ ਤੁਸੀਂ।
ਕੋਈ ਨੀ ਕੋਈ ਨੀ ਪੁੱਤ, ਬਹਿ ਜਾਓ।
ਆਜੋ ਭੂਆ ਜੀ, ਚਲੋ ਬਹਿ।
ਕੌਣ ਕਰਦਾ ਨਾ ਉਹ ਕੌਣ ਕਰਦਾ ਵਾ?
ਚੱਲ ਬਹਿ ਜਾਓ ਰਾਣੀ, ਬਹਿ ਜਾਓ, ਕੋਈ ਨੀ।
ਉਹ ਬਹਿ ਜਾ ਬਹਿ ਜਾ।
ਮੈਂ ਤੇ ਕਹਿੰਦੀ ਚਲੋ ਅੰਦਰ ਹੀ ਚੱਲਦੇ, ਰੋਟੀ ਖਾ ਲੈਂਦੇ ਹੁਣ।
ਹੋਰ ਤੂੰ ਠੀਕ ਠਾਕ ਆ?
ਹਾਂਜੀ ਵਧੀਆ ਫੁੱਫੜ ਜੀ।
ਇਹ ਤੇ ਜ਼ਿਆਦਾ ਤਵਾ ਲੱਗਣ ਡਿਆ, ਬੋਲਦੀ ਵੀ ਉਤਰਾ ਮੈਨੂੰ ਇਹੋ ਹੀ ਜ਼ਿਆਦਾ ਲੱਗਦੀ ਆ।
ਠੀਕ ਆ, ਵਧੀਆ ਵਧੀਆ।
ਇਹ ਤੇ ਚਲੋ ਫੇਰ ਵੀ ਭਾਵੇਂ ਆਖਣਾ ਆਪਣੀਆਂ ਵਾ।
ਨਹੀਂ ਨਹੀਂ, ਇਹਨੇ ਨਿਆਣੀ ਨੇ ਕੀ ਬੋਲਣਾ ਵਾ ਦੱਸ।
ਨਹੀਂ ਫੁੱਫੜ ਜੀ, ਇਹ ਨਿਆਣੀ ਨੀ ਜੇ, ਇਹ ਤਾਂ ਚਾਰ ਚਫੇਰੇ ਅੱਗ ਲਾ ਦਿੰਦੀ ਆ।
ਕਿਉਂ ਅਮਰਜੀਤ?
ਫੁੱਫੜ ਜੀ, ਇਹ ਕਿਹੜੀ ਘੱਟ ਆ, ਦੱਸੋ ਮੈਨੂੰ ਭਲਾ?
ਹੈਂ?
ਤਾੜੀ ਇੱਕ ਹੱਥ ਨਾਲ ਵੱਜਦੀ ਕਿ ਦੋਵਾਂ ਨਾਲ ਵੱਜਦੀ?
ਨਹੀਂ, ਦੋਵਾਂ ਨਾ ਵੱਜਦੀ ਪੁੱਤ।
ਦੋਵਾਂ ਨਾਲ ਵੱਜਦੀ ਆ।
ਹਾਂ ਹਾਂ।
ਤੇ ਫਿਰ ਮੈਨੂੰ ਮੇਰਾ ਕਲੀ ਦਾ ਕਸੂਰ ਕਿੱਦਾਂ ਕੱਢਦੇ ਹੋ ਤੁਸੀਂ?
ਤੇ ਕੀ ਗੱਲ ਹੋਇਆ ਐਵੇਂ ਜਾਣੇ ਨਿੱਕੀ ਨਿੱਕੀ ਗੱਲਾਂ ਨੂੰ ਕਿਉਂ ਡਈਆਂ ਇਹ?
ਐਵੇਂ ਨੀ- ਨਿੰਬੂਆਂ ਨਹੀਂ ਫੁੱਫੜ ਜੀ, ਨਿੰਬੂਆਂ ਦੇ ਬਾਗ ਵਿੱਚ ਲੁਕਣ ਵਿੱਚ ਹੀ ਖੇਡਣ ਡਈ ਸੀ, ਇਹ ਲੁਕਦੀ ਫਿਰਨ ਡਈ ਸੀਗੀ।
ਤੁਸੀਂ ਤਾਂ ਐਵੇਂ ਮਿਲ ਕੇ ਰਹਿੰਦੀਆਂ ਨੇ ਸਾਰੀਆਂ, ਕੀ ਗੱਲ ਹੋ ਗਈ ਆ? ਲੈ
ਫੁੱਫੜ ਜੀ, ਅਮਰੂਦ ਲਿਆਂਦੇ ਸੀ ਆਪਣੇ ਬੂਟੇ ਨੂੰ ਤੋੜ ਕੇ।
ਹੈਂ?
ਮੇਰੀ ਭੈਣ ਆਂਦੀ ਜਾ ਦੀਦੀ ਨਿੰਬ- ਅਹ ਨਿੰਬੂ ਲੈ ਆ ਦੀਦੀ ਉਹਨਾਂ ਦੇ ਤੋੜ ਕੇ, ਕਿ ਚੱਲ ਨਿੰਬੂ ਪਾ ਕੇ ਤੇ ਖਾਣੇ ਆ ਅਮਰੂਦ।
ਹੂੰ ਹੂੰ
ਮੈਂ ਲੈਣ ਗਈ, ਅੱਗੋਂ ਮੈਨੂੰ ਵੀ ਆਉਂਦੀ ਨੂੰ ਵੇਖ ਲਿਆ।
ਹੈਂ?
ਮੈਂ ਕਿਹਾ ਚੱਲ ਇਹਨਾਂ ਮਜ਼ਾਕ ਕਰਦੀ, ਇਹ ਤੇ ਅੱਗੋਂ ਸਕੂਟਰੀ ਲਾ ਕੇ ਮੇਰੇ ਹੱਥੀਂ ਪੈ ਗਈ।
ਨਹੀਂ, ਹੱਥੀਂ ਨਾ ਪਿਆ ਕਰੋ ਬਈ, ਆ ਤੂੰ ਵੀ ਮਜ਼ਾਕ ਕਰਦੀ ਰਹਿੰਦੀ ਆ ਹੈ। ਨਾ ਹੋਵੇ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਤਾਂ ਉਹਨੇ ਲੜੀਦਾ ਹੁੰਦਾ।
ਪੁੱਤ ਪਰ ਹੁਣ ਸਾਨੂੰ ਇਹ ਨੀ ਨਾ ਸਮਝ ਲੱਗੀ, ਮੈਨੂੰ ਤੇ ਪੁੱਤ ਹੁਣ ਇਹ
ਇਹ ਝੂਠ ਬੜੇ ਬੋਲਦੀ ਆ ਨਾ ਗੁੱਸਾ।
ਬਹਿ ਜਾ ਸੰਦੀਪ।
ਨੀ ਸਮਝ ਲੱਗਦੀ ਵੀ ਇਹ ਅਹ, ਲੁਕਣ ਮੀਚੀ ਖੇਡਦੀ ਸੀ ਕਿ ਜਾਂ ਤੈਨੂੰ ਡਰਾਉਣ ਲੱਗੀ।
ਦਵਿੰਦਰ, ਹੁਣ ਗੱਲਾਂ ਨਾ ਕਰੀ ਜਾਇਓ, ਚੱਲੀਏ ਹੁਣ।
ਚਲੋ ਕੋਈ ਨੀ, ਬਹਿ ਜਾਓ ਤੁਸੀਂ ਅੰਦਰ।
ਆ ਚਲੋ।
ਬਹਿ ਜਾਓ ਫੁੱਫੜ ਜੀ, ਮੈਂ ਆ ਗਈ, ਰੋਟੀ ਦਿੰਨੀ ਤੁਹਾਨੂੰ ਵੀ। ਤੇ ਭੂਆ ਜੀ ਚਲੋ ਫਿਰ ਰੋਟੀ ਖਾ ਲਓ ਫਿਰ।
ਰੋਟੀ ਪੁੱਤ ਕੀ ਖਾਣੀ ਆ, ਮੈਂ ਤੇ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਹੀ ਰੱਜ ਲਿਆ ਸਾਰੀਆਂ।
ਚਲੋ ਭੂਆ ਜੀ, ਇਹ ਹੁੰਦੀਆਂ ਹੀ ਰਹਿੰਦੀਆਂ।
ਇਹ ਤੇ ਘਰ ਘਰ ਦੀ ਕਹਾਣੀ ਆ ਭੂਆ ਜੀ।
ਅਮਰਜੀਤ ਉਰੇ ਆ, ਉਰੇ ਆ ਤੂੰ ਮੇਰੀ ਧੀ ਆ, ਮੈਂ ਤੈਨੂੰ ਚੁੱਕ ਕੇ ਏਦਾਂ ਬਾਹਰ ਆਪਣੀ ਧੀ ਨੂੰ ਕਿਤੇ ਹੈ ਕਿਤੇ ਗੁੱਸਾ ਨਾ ਕਰਿਆ ਕਰ ਨਿੱਕੀਆਂ ਨਿੱਕੀਆਂ ਗੱਲਾਂ ਦਾ, ਚੰਗਾ? ਆਹੋ ਮੇਰਾ ਪੁੱਤ ਬੜਾ ਢੀਂਬਾ ਵਾ। ਇਹਨਾਂ ਨੂੰ ਬੋਲਦੀਆਂ ਰਹਿਣ ਦਿਆ ਕਰ, ਚੰਗਾ?
ਨਹੀਂ ਭੂਆ ਜੀ, ਬੋਲਣ ਦਾ ਤਰੀਕਾ ਵੀ ਕੋਈ ਹੁੰਦਾ ਵਾ ਫਿਰ।
ਹਾਂ ਚੱਲ ਪੁੱਤ ਮੇਰੀ ਗੱਲ ਸੁਣ, ਤੇਰਾ ਨੰਬਰ ਜਿਹੜਾ ਮੇਰਾ ਨੰਬਰ ਆ ਨਾ ਫੋਨ ਦਾ ਤੇਰੇ ਕੋਲ ਹੈਗਾ ਵਾ ਨਾ, ਤੂੰ ਮੈਨੂੰ ਜੇ ਤੈਨੂੰ ਵੱਧ ਘੱਟ ਕਹਿਣਗੀਆਂ ਤੂੰ ਮੈਨੂੰ ਫੋਨ ਕਰੀ, ਫਿਰ ਮੈਂ ਇਹਨਾਂ ਨੂੰ ਪੁੱਛੂ।
ਮੈਂ ਰਿਕਾਰਡਿੰਗ ਹੀ ਕਰਿਆ ਕਰਨੀ ਹੁਣ ਮਿੰਦਰੇ ਤੇਰੀ, ਵੇਖੀ ਫਿਰ ਫਿਰ ਪਤਾ ਲੱਗੂ ਸਾਰਿਆਂ ਨੂੰ ਤੂੰ ਕੀ ਚੀਜ਼ ਆ।
ਕੋਈ ਗੱਲ ਨੀ, ਕਰ ਲਈ ਕਰ ਲਈ।
ਕੋਈ ਨੀ, ਮੈਂ ਵੀ ਦਿਖਾਊਂਗੀ ਹੁਣ ਤੂੰ ਕੀ ਚੀਜ਼ ਆ।
ਰਾਣੀ ਨੂੰ ਵੈਸੇ ਵੀ ਤੇਰੇ ਬਾਰੇ ਸਭ ਕੁਝ ਪਤਾ ਵਾ।
ਕੋਈ ਗੱਲ ਨੀ, ਕੁੜੀ ਸਾਡੀ ਆ, ਗੱਲਾਂ ਵੀ ਨਹੀਂ, ਉਹ ਕੁੜੀ ਸਾਡੀ ਆ, ਉਹ ਜੋ ਮਰਜ਼ੀ ਕਹੀ ਜਾਵੇ ਤਾਂ ਸਾਨੂੰ ਤਾਂ ਕੋਈ ਫਰਕ ਨਹੀਂ ਪੈਣਾ ਨਾ।
ਉਹ ਰਾਣੀ ਵੈਸੇ ਦੱਸਦੀ ਨੀ, ਬੋਲਦੀ ਨੀ। ਅੱਜ ਤੈਨੂੰ ਚੇਤਾ ਆ ਗਿਆ ਉਹ ਕੁੜੀ ਸਾਡੀ ਆ, ਉਧਰ ਨੀ ਚੇਤਾ ਆਉਂਦਾ ਜਦੋਂ ਉੱਥੇ ਬਹਿ ਕੇ ਗੱਲਾਂ ਕਰਦੀ।
ਤੇ ਕਰਾਉਂਦਾ ਕੌਣ ਸੀ? ਤੂੰ ਹੀ ਕਰਵਾਉਂਦੀ ਸੀ। ਭੂਆ ਜੀ ਆ ਵੇਖੋ, ਏਦਾਂ ਦੀਆਂ ਗੱਲਾਂ ਕਰਦੀ ਆ ਫਿਰ ਤਾਂ ਹੀ ਮੈਨੂੰ ਗੁੱਸਾ ਆਉਂਦਾ
ਉਹ ਮੈਂ ਨੀ ਕਰਾਉਂਦੀ ਕੋਈ ਗੱਲ ਹੁੰਦੀ ਨਾ।
ਅਮਰਜੀਤ
ਆ।
ਕੋਈ ਇੱਕ ਮਿੰਟ।
ਆ ਵੇਖੋ, ਫੇਰ ਅੱਗ ਲਾਉਣ ਡਈ ਆ।
ਆਵੇ ਤੇਰੀ ਭੈਣ ਆਈ ਆ ਲਾਗੇ, ਉਹਨੇ ਕਹਿਣਾ ਵਾ ਵੀ ਮੇਰੀ ਭੈਣ ਕਿੱਦਾਂ ਬੋਲਦੀ ਆ। ਹੁਣ ਮੈਂ ਤੈਨੂੰ ਇਹਦੇ ਸਾਹਮਣੇ ਤੈਨੂੰ ਵੀ ਨੀ ਗੁੱਸੇ ਹੋ ਸਕਦੀ ਯਾਰ, ਮੈਂ ਸਗੋਂ ਤੈਨੂੰ ਮਜ਼ਾਕ ਮਜ਼ਾਕ ਚ ਵੇ ਕਿੱਦਾਂ ਸੋਹਣੀਆਂ ਗੱਲਾਂ ਕੀਤੀਆਂ ਵਾ। ਨਾ ਬੋਲ, ਬਸ ਕਰ ਪੁੱਤ,
ਚਲੋ ਠੀਕ ਹੈ ਭੂਆ ਜੀ, ਤੁਸੀਂ ਸਾਡੇ ਨਾਲੋਂ ਵੱਡੇ ਜੇ, ਆਪਾਂ ਤੁਹਾਡੀ ਗੱਲ ਮੰਨਦੇ ਹਾਂ।
ਬਹਿ ਜਾ। ਆਹੋ ਪੁੱਤ, ਲੜੀ ਦਾ ਨੀ ਹੁੰਦਾ, ਲੜਿਆ ਕੀ ਮਿਲਣਾ ਵਾ ਲੜਾਈ ਦਾ। ਤੈਨੂੰ ਮੈਂ ਅੱਗੇ ਵੀ ਕਿਹਾ ਵੀ ਲੜਾਈ ਦਾ ਮੂੰਹ ਕਾਲਾ ਵਾ। ਜੇ ਤੁਸੀਂ ਏਦਾਂ ਲੜਦੀਆਂ ਤੁਹਾਨੂੰ ਕੋਈ ਵੇਖ ਜੂਗਾ ਤੇ ਤੁਸੀਂ ਕਿਤੇ ਬਾਹਰ ਜਾ ਕੇ ਗੱਲ ਕਰਨ ਜੋਗੀਆਂ ਹੈਗੀਆਂ ਵਾ? ਲੋਕ ਆਖਣਾ ਜਾ ਜਾ ਤੁਸੀਂ ਤੇ ਆਪਣੇ ਘਰ ਨੀ ਘੜੀ ਕੱਢਦੀਆਂ, ਸਾਡੀ ਗੱਲ 'ਚ ਤੁਸੀਂ ਕੀ ਦਖਲਅੰਦਾਜ਼ੀ ਕਰਨੀ ਆ।
ਉਹ ਤੇ ਉਹ ਤੇ ਗੱਲ ਤੁਹਾਡੀ ਸਹੀ ਭੂਆ ਜੀ।
ਚਲੋ ਉੱਠੋ, ਚਾਹ ਚੂ ਬਣਾਓ, ਪੀਓ ਖਾਓ। ਹੈਂ,
ਚਲੋ ਚੱਲੀਏ ਸੰਦੀਪ, ਆਪਾਂ ਵੀ ਅੰਨ ਪਾਣੀ ਕਰਨਾ ਜਾ।
ਘਰ ਨੂੰ ਚੱਲ ਚੱਲੀ ਆ?
ਹਾਂਜੀ ਚੱਲੀਏ ਹੁਣ।
ਚੱਲ ਕੋਈ ਨੀ, ਆਇਆ ਕਰੋ ਪੁੱਤ, ਰਲ ਕੇ ਰਿਹਾ ਕਰੋ। ਚੰਗਾ ਚੰਗਾ ਪੁੱਤ, ਚੰਗਾ
ਚਲੋ ਠੀਕ ਹੈ, ਚੰਗਾ ਭੂਆ ਜੀ।
ਚੰਗਾ ਭੂਆ ਜੀ।
ਚੰਗਾ। ਹਾਏ ਉਹਦੀ ਸੰਦੀਪ ਦੀ ਭੈਣ ਵਾ ਜਿਹੜੀ ਸੰਦੀਪ, ਵੇਖ ਮਾਸਾ ਨੀ ਬੋਲੀ।
ਹਾਂਜੀ, ਬੜੀ ਚੰਗੀ ਆ ਭੂਆ ਜੀ।
ਤੇ ਹੁਣ ਮੈਂ ਤੇ ਫਸ ਹੀ ਗਈ ਵਿੱਚ ਭੈਣਾ ਪਿੰਦਰ, ਤੂੰ ਤੇ ਮੈਨੂੰ ਉੱਥੇ ਲਿਆ ਕੇ ਫਸਾ ਦਿੱਤਾ, ਨਾ ਮੈਂ ਉਹਦੀ ਗੱਲ ਕਰਨ ਜੋਗੀ।
ਭੂਆ ਜੀ, ਉਹ ਬੜੀ ਮੀਸਣੀ ਜੇ, ਉਹ ਬੜੀ ਮੀਸਣੀ ਆ, ਤੁਹਾਨੂੰ ਨੀ ਪਤਾ ਉਹਦਾ।
ਅੱਛਾ।
ਭੂਆ ਜੀ ਬੜੀ ਚੰਗੀ ਆ ਸੰਦੀਪ, ਹਰ ਗੱਲ ਮੇਰੇ ਨਾਲ ਦਿਲ ਦੀ ਕਰਦੀ ਆ।
ਬਥੇਰੀ ਤੇਜ਼ ਆ ਓਦਾਂ। ਇਹਦੇ ਤਾਂ ਖਰੇ ਕੀ ਸਿਰ 'ਚ ਧੂੜ ਦਿੱਤਾ ਉਹਨਾਂ ਨੇ। ਇਹ ਤੇ ਗੁਣ ਹੀ ਉਹਦੇ ਗਾਉਂਦੀ ਆ। ਉਦਣ ਵੀ ਜਦੋਂ ਤੁਸੀਂ ਪਹਿਲੋਂ ਆਏ ਸੀਗੇ, ਉਦਣ ਵੀ ਉਹਦੇ ਹੀ ਗੁਣ ਗਾਈ ਗਈ ਆ ਤੇ ਅਹ, ਜੇ ਮੇਰੀ ਭੈਣ ਆ, ਉਹਨੂੰ ਹੀ ਮਾੜਾ ਕਹੀ ਜਾਂਦੀ ਆ।
ਆਹੋ।
ਨਹੀਂ ਭੂਆ ਜੀ, ਮੈਂ ਮਾੜਾ ਨਹੀਂ ਉਹਨੂੰ ਵੀ ਕਹਿੰਦੀ, ਪਰ ਸੰਦੀਪ ਹੈ ਨਾ ਜਿਹੜੀ, ਹਰ ਗੱਲ ਦਿਲ ਦੀ ਕਰਨੀ ਆ ਤੇ ਬੜਾ ਚੰਗਾ ਲੱਗਦਾ ਉਹਦੇ ਨਾਲ, ਤੇ ਮੇਰਾ ਜਦੋਂ ਬਹਿਨੀ ਖਲੋਨੀ ਗੱਲਾਂ ਬਾਤਾਂ ਕਰਦੀ ਆ।
ਰਾਣੀ, ਏਦਾਂ ਹੀ ਲੱਗਦਾ ਹੁੰਦਾ ਆ, ਦੂਰੋਂ ਦੂਰੋਂ ਸਾਰੇ ਹੀ ਚੰਗੇ ਲੱਗਦੇ ਹੁੰਦੇ, ਜਦੋਂ ਚਾਰ ਦਿਨ ਕੋਈ ਕੋਲ ਰਹਿ ਜਾਏ ਨਾ, ਫਿਰ ਪਤਾ ਲੱਗਦਾ ਹੁੰਦਾ ਵਾ।
ਚੱਲ ਪੁੱਤ ਮੇਰੀ ਗੱਲ ਸੁਣੋ,
ਨਹੀਂ ਭਾਬੀ, ਦੇਖੋ ਕਿੰਨੇ ਦਿਨਾਂ ਦੀ ਆਈ ਆ।
ਮੈਂ ਤੁਹਾਡੇ ਦੋਵਾਂ ਦੀਆਂ ਗੱਲਾਂ ਨਾਲ ਸਹਿਮਤ ਹਾਂ।
ਹਾਂਜੀ।
ਸੁਣ ਮੇਰੀ ਗੱਲ, ਮੈਂ ਤੁਹਾਡੀਆਂ ਦੋਵਾਂ ਦੀਆਂ ਗੱਲਾਂ ਨਾਲ ਸਹਿਮਤ ਵਾਂ। ਮੈਨੂੰ ਕੋਈ ਨੀ ਦੁਸ਼ਮਣ ਜਾਂ ਮੈਂ ਕਰਾਂ ਦੋਖੀ ਵੀ ਕੋਈ ਨੀ ਮੇਰਾ, ਪਰ ਜਿਹੜੀ ਤੇਰੀ ਤੁਹਾਡੀ ਘਰ ਵਿੱਚ ਗੱਲ ਵਾ ਨਾ, ਉਹ ਤੁਹਾਡੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ।
ਹਾਂਜੀ। ਹਾਂਜੀ।
ਕਿੱਥੇ ਤੂੰ ਇੱਥੇ ਗੱਲ ਕਰ ਲੈਣੀ ਝੱਟ ਪਿੰਦਰ ਨਾਲ, ਕਿੱਥੇ ਤੂੰ ਉੱਥੇ ਅਮਰਜੀਤ ਨਾਲ ਗੱਲ ਪੁੱਤ ਕਰਨ ਜਾਣਾ। ਮੈਂ ਇਹ ਨੀ ਕਹਿੰਦੀ ਨਾ ਮਿਲੋ ਗਿਲੋ, ਉਹ ਸੌ ਉਹ ਸੌ ਸਾਰਿਆਂ ਨਾਲ ਆਂਦੇ ਹੁੰਦੇ, ਸੁਣੋ ਸਾਰਿਆਂ ਦੀ, ਕਰੋ ਮਨ ਦੀ।
ਹਾਂਜੀ। ਹਾਂਜੀ ਭੂਆ ਜੀ।
ਇਸ ਕਰਕੇ ਤੁਸੀਂ ਸਗੋਂ ਇਕੱਠੀਆਂ ਜੇ, ਤੁਹਾਡਾ ਜ਼ਿਆਦਾ ਵਾ ਇਹਨਾਂ ਇੱਕ ਦੂਜੀ ਦਾ, ਉਹ ਤੁਹਾਡੇ ਚਾਚੇ ਤਾਏ ਦੀ ਆ।
ਹਾਂਜੀ।
ਹੁਣ ਤੁਸੀਂ ਇੱਥੇ ਆਪਣੀਆਂ ਜੇ ਸਕੀਆਂ, ਠੀਕ ਆ?
ਹਾਂਜੀ ਭੂਆ ਜੀ। ਹਾਂਜੀ।
ਫਰਕ ਤੇ ਪੈਂਦਾ ਨਾ ਥੋੜਾ ਬਹੁਤਾ।
ਹਾਂਜੀ।
ਤੇ ਮੈਂ ਤੇ ਬੜਾ ਕੁਛ ਸੋਚਣ ਡਈ ਗਾਂਹ ਦਾ ਗਾਂਹ, ਤੇ ਪੁੱਤ ਤੁਸੀਂ ਤੇ ਏਦਾਂ ਹੁਣੇ ਹੀ ਇੱਕ ਦੂਜੀ ਨਾਲ ਲਾਗਤਬਾਜ਼ੀ ਕਰਦੀਆਂ ਜੇ, ਏਦਾਂ ਕਿੱਦਾਂ ਘੜੀ ਲੰਘਣੀ ਆ? ਕੱਲ ਨੂੰ ਸੁੱਖ ਨਾਲ ਮਨਜੋਤ ਵਿਆਹੁਣਾ ਵਾ, ਵਹੁਟੀ ਆਉਣੀ ਆ, ਤੇ ਏਦਾਂ ਤੇ ਰਗੜੇ ਝਗੜੇ ਕਰਦਿਆਂ ਬੁਰੇ ਬੜੇ ਲੱਗਣਾ ਤੁਸੀਂ।
ਹਾਂਜੀ ਭੂਆ ਜੀ, ਨਹੀਂ ਮੈਂ ਤੇ ਮਨਜੋਤ ਦਾ ਕਰਨਾ, ਆਪਣੀ ਪਸੰਦ ਦੀ ਲਿਆਵਾਂਗੀ ਲਿਆਵਾਂਗੀ ਗੱਜ ਵੱਜ ਕੇ ਵਿਆਹ ਕਰਾਂਗੀ।
ਪਸੰਦ ਦੀ ਲਿਆਵਾਂਗੀ ਕੇ ਵਿਆਹ ਕੇ ਵਿਆਹ।